Fastway khabarnama, ਤੁਹਾਡਾ ਲੋਕਲ ਨਿਊਜ਼ ਚੈਨਲ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fastway Amritsar khabarnama। ਮੈਂ ਹਾਂ ਨਵਨੀਤ ਰੰਧਾਵਾ ਤੇ ਹੁਣ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਨਗਰ ਨਿਗਮ ਕੰਪਨੀ ਬਾਗ ਦੇ ਨਾਜਾਇਜ਼ ਕਬਜ਼ਿਆਂ ਤੇ ਜਲਦ ਕਰੇਗਾ ਕਾਰਵਾਈ, ਆਖਿਆ ਅਸਟੇਟ ਅਫਸਰ ਧਰਮਿੰਦਰਜੀਤ ਸਿੰਘ ਨੇ। ਭਾਰਤੀ ਸੈਨਾ ਨੇ ਪਾਕਿਸਤਾਨ ਦੇ ਨਾਪਾਕ ਮਨਸੂਬਿਆਂ ਨੂੰ ਕੀਤਾ ਨਾਕਾਮ, ਆਖਿਆ ਭਾਜਪਾ ਨੇਤਾ ਤਰੁਣ ਚੁੱਘ ਨੇ। ਨਗਰ ਨਿਗਮ ਵੱਲੋਂ ਸ਼ਹਿਰ ਵਿੱਚ ਸਫਾਈ ਅਭਿਆਨ ਅੱਠਵੇਂ ਦਿਨ ਵੀ ਰਿਹਾ ਜਾਰੀ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਅਸਟੇਟ ਅਫਸਰ ਧਰਮਿੰਦਰਜੀਤ ਸਿੰਘ ਨੇ ਫਾਸਟਵੇ ਦੀ ਰਿਪੋਰਟ ਦਾ ਸੰਗਿਆਨ ਲੈਂਦਿਆਂ ਹੋਇਆਂ ਕੰਪਨੀ ਬਾਗ ਵਿੱਚ ਲੱਗੇ ਸਾਰੇ ਰੇਹੜੀ ਫੜ੍ਹੀ ਵਾਲਿਆਂ ਨੂੰ ਚੇਤਾਵਨੀ ਦਿੱਤੀ ਹੈ। ਉਹਨਾਂ ਨੇ ਸਖਤ ਰਵੱਈਆ ਅਪਣਾਉਂਦਿਆਂ ਕਿਹਾ ਕਿ ਜੇਕਰ ਅੱਜ ਸ਼ਾਮ ਤੱਕ ਸਾਰੇ ਰੇਹੜੀਆਂ ਨਾ ਹਟਾਈਆਂ ਗਈਆਂ ਤਾਂ ਕੱਲ੍ਹ ਸਵੇਰੇ ਵੱਡੀ ਕਾਰਵਾਈ ਕਰਦਿਆਂ ਹੋਇਆਂ ਸਾਰੀਆਂ ਰੇਹੜੀਆਂ ਨੂੰ ਉਠਵਾ ਦਿੱਤਾ ਜਾਵੇਗਾ। ਕੰਪਨੀ ਬਾਗ, ਜੋ ਅੰਮ੍ਰਿਤਸਰ ਦਾ ਇੱਕ ਪ੍ਰਮੁੱਖ ਸਿਹਤ ਸਥਾਨ ਮੰਨਿਆ ਜਾਂਦਾ ਸੀ, ਲੰਮੇ ਸਮੇਂ ਤੋਂ ਗੰਦਗੀ, ਅਣਬਣ ਰੇਹੜੀਆਂ ਅਤੇ ਅਣਕਾਨੂੰਨੀ ਖਪਤ ਕਾਰਜਾਂ ਦੀ ਲਪੇਟ ਵਿੱਚ ਆਇਆ ਹੋਇਆ ਹੈ। ਲੋਕਾਂ ਵੱਲੋਂ ਸ਼ਿਕਾਇਤਾਂ ਮਿਲਣ ਦੇ ਬਾਅਦ ਫਾਸਟਵੇ ਦੀ ਇੱਕ ਖਾਸ ਰਿਪੋਰਟ ਨੇ ਸਥਾਨਕ ਪ੍ਰਸ਼ਾਸਨ ਨੂੰ ਜਾਗਰੂਕ ਕੀਤਾ। ਅਸਟੇਟ ਅਫਸਰ ਨੇ ਸਪਸ਼ਟ ਕੀਤਾ ਕਿ ਇਲਾਕੇ ਦੀ ਸੁਚੱਜਤਾ ਅਤੇ ਲੋਕਾਂ ਦੀ ਸਿਹਤ ਨਾਲ ਕੋਈ ਵੀ ਖਿਲਵਾੜ ਬਰਦਾਸ਼ਤ ਨਹੀਂ ਕੀਤਾ ਜਾਵੇਗਾ।
ਮਾਨਯੋਗ ਕਮਿਸ਼ਨਰ ਸਾਹਿਬ ਅਤੇ ਮੇਅਰ ਸਾਹਿਬ ਵੱਲੋਂ ਸਾਨੂੰ ਪਹਿਲਾਂ ਹਦਾਇਤਾਂ ਨੇ। ਕੰਪਨੀ ਬਾਗ ਬਾਰੇ ਅਸੀਂ ਇੱਕ ਦੋ ਵਾਰੀ ਪਹਿਲਾਂ ਵੀ ਕਾਰਵਾਈ ਕੀਤੀ ਆ। ਹੁਣ ਸਾਨੂੰ ਦੁਬਾਰਾ ਸ਼ਿਕਾਇਤਾਂ ਮਿਲੀਆਂ ਕਿ ਰੇਹੜੀ ਵਾਲੇ ਜਾਂ ਕੁਝ ਫਰੂਟ ਵਾਲੇ ਜਾਂ ਕੁਝ ਮਾਲਿਸ਼ ਵਾਲੇ ਕੰਪਨੀ ਬਾਗ ਦੇ ਅੰਦਰ ਆਪਣੀਆਂ ਆਪਣੀਆਂ ਦੁਕਾਨਾਂ ਲਗਾ ਰਹੇ ਨੇ, ਜਿਹੜੇ ਸਵੇਰੇ 6 ਵਜੇ ਜਾਂ ਲਗਭਗ 7 ਵਜੇ ਆਉਂਦੇ ਆ, 10 ਵਜੇ ਤੱਕ ਉੱਥੇ ਰਹਿੰਦੇ ਆ। ਸਾਡੇ ਡਿਪਾਰਟਮੈਂਟ ਵੱਲੋਂ ਉਹਨਾਂ ਨੂੰ ਚੇਤਾਵਨੀ ਦੇ ਦਿੱਤੀ ਗਈ ਹੈ ਕਿ ਇੱਥੇ ਸਿਰਫ ਸੈਰ ਕਰਨ ਵਾਲਿਆਂ ਵਾਸਤੇ ਹੀ ਇਹ ਜਗ੍ਹਾ ਆ, ਤੁਹਾਡੇ ਵਾਸਤੇ ਬਾਕੀ ਹੋਰ ਵੈਂਡਿੰਗ ਜ਼ੋਨ ਬਣੇ ਹਨ, ਉੱਥੇ ਜਾ ਕੇ ਆਪਣੀਆਂ ਰੇਹੜੀਆਂ ਫੜੀਆਂ ਲਗਾਉਣ ਅਤੇ ਇੱਕ ਦੋ ਦਿਨਾਂ ਦੇ ਵਿੱਚ ਉਹਨਾਂ ਨੂੰ ਉੱਥੋਂ ਹਟਾ ਦਿੱਤਾ ਜਾਊਗਾ। ਪਹਿਲਾਂ ਉਹਨਾਂ ਨੂੰ ਵਾਰਨਿੰਗ ਦੇ ਦਿੱਤੀ ਗਈ ਹੈ, ਕਿਉਂਕਿ ਉਹ ਵੀ ਗਰੀਬ ਲੋਕ ਨੇ, ਉਹ ਸਾਨੂੰ ਫਿਰ ਕਹਿਣ ਲੱਗ ਜਾਂਦੇ ਕਿ ਅਸੀਂ ਆਪਣਾ ਸਮਾਨ ਲਿਆਂਦਾ। ਉਹਨਾਂ ਨੂੰ ਕਹਿ ਤਾ ਕਿ ਕੱਲ੍ਹ ਤੋਂ ਆਪਣਾ ਸਮਾਨ ਨਾ ਲੈ ਕੇ ਆਉਣ। ਜਿਹੜਾ ਅੱਜ ਉਹਨਾਂ ਨੇ ਆਪਣਾ ਸਮਾਨ ਲਿਆਂਦਾ ਸੀ, ਉਹਨਾਂ ਨੇ ਸੇਲ ਕਰ ਲਿਆ ਹੋਇਆ ਅਤੇ ਆਉਣ ਵਾਲੇ ਟਾਈਮ ਦੇ ਵਿੱਚ ਉੱਥੋਂ ਤੁਸੀਂ ਬਿਲਕੁਲ ਦੇਖ ਲਓਗੇ ਕਿ ਕੰਪਨੀ ਬਾਗ ਇਹਨਾਂ ਫਰੂਟ ਫੜੀਆਂ ਰੇਹੜੀਆਂ ਵਾਲਿਆਂ ਤੋਂ ਬਿਲਕੁਲ ਫ੍ਰੀ ਹੋਏਗਾ।
ਭਾਰਤੀ ਜਨਤਾ ਪਾਰਟੀ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਨੇ ਕਿਹਾ ਕਿ ਮੋਦੀ ਸਰਕਾਰ ਦੀ ਫੈਸਲਾਕੁਨ ਨੀਤੀ ਅਤੇ ਆਪਰੇਸ਼ਨ ਸਿੰਦੂਰ ਨੇ ਪਾਕਿਸਤਾਨ ਨੂੰ ਢੁਕਵਾਂ ਜਵਾਬ ਦਿੱਤਾ ਹੈ। ਫਾਰੂਕ ਅਬਦੁੱਲਾ, ਮੁਫਤੀ ਅਤੇ ਗਾਂਧੀ ਪਰਿਵਾਰ ਨੂੰ ਫੈਸਲਾ ਕਰਨਾ ਚਾਹੀਦਾ ਹੈ ਕਿ ਉਹ ਭਾਰਤ ਦੇ ਨਾਲ ਹਨ ਜਾਂ ਵੋਟ ਬੈਂਕ ਲਈ ਪਾਕਿਸਤਾਨ ਪੱਖੀ ਰਾਜਨੀਤੀ ਦੇ ਨਾਲ।
फारूक अब्दुल्ला साहब, भारत की सुरक्षा किसी दूसरे देश की कृपा दृष्टि पर नहीं टिकी है। भारत अपनी सीमाओं और नागरिकों की रक्षा करना जानता है।
आतंकवाद को खत्म करने के लिए दगाबाज पाकिस्तान से उम्मीद नहीं है। भारत की तरफ से आतंक के समूल नाश पर दृढ़ इच्छा शक्ति और ऑपरेशन सिंदूर जैसी कार्रवाई की जरूरत होती है, जो नरेंद्र मोदी जी की सरकार ने पिछले दिनों में सर्जिकल स्ट्राइक 1, 2, ऑपरेशन सिंदूर के माध्यम से पूरे विश्व को दिखा दी। भारतीय सेना की वीरता और मारक क्षमता ने ऑपरेशन सिंदूर में पाकिस्तान के मंसूबे ध्वस्त कर दिए और कांग्रेस सहित इंडी गठबंधन को यह खटक रहा है। कष्ट वहां हुआ है, दर्द यहां हो रहा है। कष्ट पाकिस्तान में हुआ है, दर्द इंडी गठबंधन के नेताओं को हो रहा है। राहुल गांधी, फारूक अब्दुल्ला साहब की भारत को बजाय पाकिस्तान की चिंता है। अब्दुल्ला, मुफ्ती और गांधी खानदान को तय करना होगा कि वो देश के साथ खड़े हैं या देश के दुश्मनों के सुर में सुर मिला रहे हैं।
ਨਗਰ ਨਿਗਮ ਵੱਲੋਂ ਸ਼ਹਿਰ ਦੀਆਂ ਸੜਕਾਂ ਦੀ ਸੁੰਦਰੀਕਰਨ ਅਤੇ ਸਾਫ਼ ਸਫਾਈ ਦਾ ਅਭਿਆਨ 8ਵੇਂ ਦਿਨ ਵੀ ਜਾਰੀ ਰਿਹਾ ਅਤੇ ਇਹ ਅਭਿਆਨ ਵਿੱਧੀਕ ਕਮਿਸ਼ਨਰ ਸੁਰਿੰਦਰ ਸਿੰਘ ਦੀ ਅਗਵਾਈ ਹੇਠ ਰਾਮਤਲਾਈ ਚੌਂਕ ਤੋਂ ਸਿਟੀ ਸੈਂਟਰ ਤੱਕ ਜਾਰੀ ਰਿਹਾ, ਜਿਸ ਦੌਰਾਨ ਸਿਟੀ ਸੈਂਟਰ ਹੋਟਲ ਐਸੋਸੀਏਸ਼ਨ ਵੱਲੋਂ ਆਪਣਾ ਯੋਗਦਾਨ ਪਾਇਆ ਗਿਆ ਅਤੇ ਨਿਗਮ ਦੇ ਵੱਖ-ਵੱਖ ਵਿਭਾਗਾਂ ਵੱਲੋਂ ਸਾਫ਼ ਸਫਾਈ, ਨਾਜਾਇਜ਼ ਕਬਜ਼ੇ ਹਟਵਾਉਣ, ਸਿਵਲ ਦੇ ਕੰਮ ਅਤੇ ਨਾਜਾਇਜ਼ ਇਸ਼ਤਿਹਾਰ ਬੋਰਡ ਉਤਾਰਨ ਦੇ ਕੰਮ ਕੀਤੇ ਗਏ। ਇਸ ਤੋਂ ਇਲਾਵਾ ਨਿਗਮ ਦੀਆਂ ਟੀਮਾਂ ਅਤੇ ਡੇਰਾ ਬਾਬਾ ਭੂਰੀ ਵਾਲਿਆਂ ਦੇ ਸਹਿਯੋਗ ਨਾਲ ਇਹ ਅਭਿਆਨ ਲਗਾਤਾਰ ਜਾਰੀ ਰਿਹਾ। ਐਸੋਸੀਏਸ਼ਨ ਦੇ ਜਸਬੀਰ ਸਿੰਘ ਭਾਟੀਆ ਨੇ ਕਿਹਾ ਕਿ ਇਹ ਗੋਲਡਨ ਗੇਟ ਤੋਂ ਸ਼੍ਰੀ ਦਰਬਾਰ ਸਾਹਿਬ ਤੱਕ ਚਲਾਇਆ ਜਾ ਰਿਹਾ ਅਭਿਆਨ ਸ਼ਹਿਰ ਲਈ ਬੜਾ ਲਾਹੇਵੰਦ ਹੈ। ਇਸ ਮੌਕੇ ਵਿੱਧੀਕ ਕਮਿਸ਼ਨਰ ਸੁਰਿੰਦਰ ਸਿੰਘ ਨੇ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਕਿ ਸ਼ਹਿਰ ਨੂੰ ਸਾਫ਼ ਸੁਥਰਾ, ਹਰਾ ਭਰਾ ਬਣਾਉਣ ਵਿੱਚ ਨਗਰ ਨਿਗਮ ਦਾ ਸਹਿਯੋਗ ਦੇਣ। ਨਿਗਰਾਨ ਇੰਜੀਨੀਅਰ ਸੰਦੀਪ ਸਿੰਘ, ਸਿਹਤ ਅਫਸਰ ਡਾਕਟਰ ਕਿਰਨ, ਡਾਕਟਰ ਯੋਗੇਸ਼ ਅਰੋੜਾ, ਵਿਗਿਆਪਨ ਸੁਪਰਿੰਟੈਂਡੈਂਟ ਪੁਸ਼ਪਿੰਦਰ ਸਿੰਘ, ਕਾਰਜਕਾਰੀ engineer Palwinder Singh, chief sanitary inspector Vijay Gill ਤੋਂ ਇਲਾਵਾ ਭਾਰੀ ਗਿਣਤੀ ਵਿੱਚ ਕਰਮਚਾਰੀ ਅਤੇ ਸ਼ਹਿਰ ਵਾਸੀ ਸ਼ਾਮਲ ਸਨ।
ਜਿਸ ਤਰ੍ਹਾਂ ਸਾਰੇ ਸ਼ਹਿਰ ਵਾਸੀਆਂ ਨੂੰ ਪਤਾ ਕਿ ਮਾਨਯੋਗ ਮੇਅਰ ਸਾਹਿਬ ਤੇ ਮਾਨਯੋਗ ਕਮਿਸ਼ਨਰ ਸਾਹਿਬ ਜੀ ਦੀ ਰਹਿਨੁਮਾਈ ਹੇਠ ਜਿਹੜਾ ਹੈਗਾ ਸਪੈਸ਼ਲ ਸਫਾਈ ਅਭਿਆਨ ਨਗਰ ਨਿਗਮ ਅੰਮ੍ਰਿਤਸਰ ਵੱਲੋਂ ਚਲਾਇਆ ਜਾ ਰਿਹਾ। ਅੱਜ ਇਹਦਾ 8ਵਾਂ ਦਿਨ ਹੈ। ਬਹੁਤ ਹੀ ਜਿਹੜਾ ਹੈਗਾ ਸਾਨੂੰ ਜਿਹੜਾ ਸਿਟੀਜ਼ਨਸ ਵੱਲੋਂ ਭਰਵਾਂ ਹੁੰਗਾਰਾ ਮਿਲ ਰਿਹਾ। ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸ਼ਹਿਰ ਦੀਆਂ ਵੱਖ-ਵੱਖ ਸੰਸਥਾਵਾਂ ਨੇ, ਭਾਵੇਂ ਉਹ ਧਾਰਮਿਕ ਨੇ, ਭਾਵੇਂ ਉਹ ਰਿਲੀਜੀਅਸ ਨੇ ਜਾਂ ਸੋਸ਼ਲ ਨੇ, ਜਾਂ ਹੋਰ ਜਿਹੜੀਆਂ ਸਮਾਜਿਕ ਖੇਤਰ 'ਚ ਕੰਮ ਕਰਨ ਵਾਲੇ ਜਿੰਨੇ ਵੀ ਲੋਕ ਨੇ, ਸਾਡੇ ਨਾਲ ਰੋਜ਼ ਜੁੜਦੇ ਨੇ। ਅੱਜ ਇੱਥੋਂ ਦੇ ਜਿਹੜੇ ਹੋਟਲ ਐਸੋਸੀਏਸ਼ਨ ਹੈ, ਉਹ ਸਾਡੇ ਨਾਲ ਆਏ ਹੈ। ਅਸੀਂ ਇਹਨਾਂ ਨੂੰ ਅਪੀਲ ਕਰਦੇ ਹਾਂ ਕਿ ਸਾਡੀ ਇਹ ਜਿਹੜੀ ਮੁਹਿੰਮ ਚੱਲੀ ਹੈ, ਇਹ 'ਚ ਸਾਡਾ ਸਾਥ ਦੇਣ। ਉੱਥੇ ਜਿੱਥੇ ਇਹਨਾਂ ਦੀਆਂ ਵੀ ਪ੍ਰੋਬਲਮਸ ਨੇ, ਉਹ ਵੀ ਅਸੀਂ ਸੁਣ ਰਹੇ ਹਾਂ। ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਜਿਹੜਾ ਹੈਗਾ ਵਿਸ਼ਵਾਸ ਦਿਲਾਨਾ, ਨਾਲ ਹੀ ਅਪੀਲ ਕਰਦਾ ਕਿ ਅਸੀਂ ਸ਼ਹਿਰ ਨੂੰ ਸਾਰੇ ਰਲ ਮਿਲ ਕੇ ਸਾਫ਼ ਸੁਥਰਾ ਰੱਖਾਂਗੇ।
ਸਰ, ਬੇਨਤੀ ਹੈ ਵੀ ਇਹਨਾਂ ਦਾ ਜਿਹੜਾ ਕੰਮ ਪਹਿਲਾਂ ਸੀਵਰੇਜ ਦਾ ਕੰਮ ਸੀ, ਇਹਨਾਂ ਨੇ ਸਾਰਾ ਸੀਵਰੇਜ ਸਾਡੇ ਸਿਟੀ ਸੈਂਟਰ ਦਾ ਸਾਫ਼ ਕਰਵਾਤਾ। ਉਸ ਤੋਂ ਉਪਰੰਤ ਜਿਹੜੀ ਹੈ ਗੋਲਡਨ ਟੈਂਪਲ ਵਾਲੀ ਰੋਡ ਹੈ, ਉਹਦੇ ਤੇ ਸੀਵਰੇਜ ਦਾ ਕੰਮ ਚੱਲ ਰਿਹਾ, ਉਹ ਵੀ ਸਾਰਾ ਇਹ ਸਾਫ਼ ਕਰਵਾ ਰਹੇ ਨੇ। ਸੋ ਇਹਨਾਂ ਦੀ ਬਹੁਤ ਬਹੁਤ ਮਿਹਰਬਾਨੀ ਹੈ। ਬਾਕੀ ਵੀ ਸਾਰੇ ਸ਼ਹਿਰ ਦਾ ਧਿਆਨ ਇਹਨਾਂ ਨੇ ਰੱਖਣਾ, ਉਹ ਰੱਖ ਰਹੇ ਨੇ ਧਿਆਨ।
ਗੋਲਡਨ ਗੇਟ ਤੋਂ ਸ਼ੁਰੂ ਹੋ ਕੇ ਅੱਜ ਆਪਾਂ ਇੱਥੋਂ ਤੱਕ ਪਹੁੰਚੇ ਹਾਂ। ਅੱਜ ਇੱਥੋਂ ਆਪਾਂ ਗੋਲਡਨ ਟੈਂਪਲ ਤੱਕ ਜਾਣਾ ਹੈ। ਸਾਰੀ ਸਫਾਈ ਦਾ ਧਿਆਨ ਕਮਿਸ਼ਨਰ ਸਾਹਿਬ ਰੱਖ ਰਹੇ ਨੇ।
ਪਿੰਗਲਵਾੜਾ ਦੇ ਸੰਸਥਾਪਕ ਭਗਤ ਪੂਰਨ ਸਿੰਘ ਜੀ, ਜਿਨ੍ਹਾਂ ਦੀ 33ਵੀਂ ਬਰਸੀ ਪਿੰਗਲਵਾੜਾ ਸੰਸਥਾ ਵੱਲੋਂ ਮਨਾਈ ਗਈ। ਇਸ ਮੌਕੇ ਡਿਪਟੀ ਕਮਿਸ਼ਨਰ ਸ਼੍ਰੀਮਤੀ ਸਾਕਸ਼ੀ ਸਾਹਨੀ ਵਿਸ਼ੇਸ਼ ਤੌਰ ਤੇ ਪੁੱਜੇ। ਉਹਨਾਂ ਨੇ ਭਗਤ ਜੀ ਨੂੰ ਨਿੱਘੀ ਸ਼ਰਧਾਂਜਲੀ ਭੇਂਟ ਕਰਦਿਆਂ ਕਿਹਾ ਕਿ ਭਗਤ ਪੂਰਨ ਸਿੰਘ ਵੱਲੋਂ ਲੋੜਵੰਦ ਲੋਕਾਂ ਦੀ ਭਲਾਈ ਲਈ ਕੀਤੇ ਗਏ ਕੰਮ ਦੁਨੀਆ ਭਰ ਵਿੱਚ ਇੱਕ ਮਿਸਾਲ ਹਨ। ਉਹਨਾਂ ਨੇ ਮਨੁੱਖਤਾ ਦੀ ਸੇਵਾ ਬਿਨਾਂ ਕਿਸੇ ਭੇਦਭਾਵ ਤੋਂ ਆਪਣੇ ਹੱਥੀਂ ਕੀਤੀ ਅਤੇ ਇੱਕ ਅਜਿਹੀ ਸੰਸਥਾ ਖੜ੍ਹੀ ਕਰ ਦਿੱਤੀ ਜੋ ਕਿ ਅੱਜ ਹਜ਼ਾਰਾਂ ਯਤੀਮਾਂ ਅਤੇ ਬੇਸਹਾਰਿਆਂ ਦਾ ਘਰ ਬਣ ਗਈ ਹੈ। ਉਹਨਾਂ ਕਿਹਾ ਕਿ ਅੱਜ ਜੇਕਰ ਸਾਨੂੰ ਵੀ ਲਾਵਾਰਸ ਬੱਚਿਆਂ ਦੇ ਸੰਭਾਲ ਲਈ ਕੋਈ ਲੋੜ ਪੈਂਦੀ ਹੈ ਤਾਂ ਅਸੀਂ ਭਗਤ ਪੂਰਨ ਸਿੰਘ ਜੀ ਦੇ ਪਿੰਗਲਵਾੜੇ ਉੱਤੇ ਹੀ ਸਭ ਤੋਂ ਵੱਧ ਭਰੋਸਾ ਕਰਦੇ ਹਾਂ। 22 ਅਪ੍ਰੈਲ ਤੋਂ ਬਾਅਦ ਭਾਰਤ ਪਾਕਿਸਤਾਨ ਦੇ ਤਣਾਅ ਦੇ ਹਵਾਲੇ ਨਾਲ ਚਾਲੂ ਹੋਈ ਗਰਮਾ ਗਰਮੀ ਦੇ ਦੌਰਾਨ ਅਟਾਰੀ ਇੰਟੀਗ੍ਰੇਟਿਡ ਚੈੱਕ ਪੋਸਟ ICP ਨੂੰ ਤੁਰੰਤ ਬੰਦ ਕਰ ਦਿੱਤਾ ਗਿਆ। ਇਹੀ ICP Bharat ਅਤੇ ਪਾਕਿਸਤਾਨ ਵਿਚਕਾਰ ਇੱਕ ਮਾਲੀ ਜ਼ਮੀਨੀ ਟ੍ਰੇਡ ਰੂਟ ਸੀ ਅਤੇ ਇਸ ਰਾਹੀਂ ਅਫਗਾਨਿਸਤਾਨ ਤੋਂ ਵੱਡੇ ਡਰਾਈ ਫਰੂਟ ਆਯਾਤ ਹੁੰਦੇ ਸਨ।
22 ਅਪ੍ਰੈਲ ਨੂੰ ਹੋਏ ਪਹਿਲਗਾਮ ਹਮਲੇ ਤੋਂ ਬਾਅਦ, ਹਿੰਦੁਸਤਾਨ ਪਾਕਿਸਤਾਨ ਦੀ ਲੱਗੀ ਜੰਗ ਤੋਂ ਬਾਅਦ ਅੱਜ ਜਿਹੜੀ ਟ੍ਰੇਡ ਹੈ, ਸਭ ਤੋਂ ਵੱਡੀ ਟ੍ਰੇਡ ਹੁੰਦੀ ਹੈ ਡਰਾਈ ਫਰੂਟ ਦੀ, ਜੋ ਕਿ ਅਫਗਾਨਿਸਤਾਨ ਤੋਂ ਸਾਰਾ ਇੱਥੇ ਪਹੁੰਚਦਾ ਸੀਗਾ, ਪਰ ਅੱਜ ਅਟਾਰੀ IPC border ਬਿਲਕੁਲ ਪੂਰੀ ਤਰ੍ਹਾਂ ਬੰਦ ਹੈ, ਪੂਰੀ ਤਰ੍ਹਾਂ ਠੱਪ ਹੈ। ਉਹਦੇ ਸਬੰਧ ਦੇ ਵਿੱਚ ਅਸੀਂ ਜਾਣਕਾਰੀ ਲੈਣ ਪਹੁੰਚੇ ਹਾਂ ਡਰਾਈ ਫਰੂਟ ਮਾਰਕੀਟ ਦੇ ਵਿੱਚ, ਜਿੱਥੇ ਕਿ ਪ੍ਰਧਾਨ ਜੀ ਮੌਜੂਦ ਨੇ। ਜਾਣਕਾਰੀ ਲੈਂਦੇ ਹਾਂ ਵੀ ਕੀ ਕਾਰਨ ਹੈ, ਕੀ ਮਸਲਾ ਹੈ, ਹੁਣ ਉਹ ਕਿਸ ਤਰ੍ਹਾਂ ਹੁਣ ਰੁਕਿਆ ਪਿਆ ਕੰਮ ਹੈ ਤੇ ਕਿੰਨੀ ਕੁ ਘਾਟ ਉਹਦੀ ਸਾਰੀ ਹੋਣੀ ਹੈ। ਜੀ ਸਰ, ਪਹਿਲਾਂ ਤਾਂ ਸਵਾਗਤ ਹੈ ਸਰ ਤੁਹਾਡਾ।
ਸਭ ਤੋਂ ਪਹਿਲਾਂ ਮੇਰਾ ਸਵਾਗਤ ਕਰਨਾ ਤੁਹਾਡੇ ਫਾਸਟਵੇ ਚੈਨਲ ਦਾ, ਜਿਨ੍ਹਾਂ ਨੇ ਮੈਨੂੰ ਬੋਲਣ ਦਾ ਮੌਕਾ ਦਿੱਤਾ। ਉਸ ਤੋਂ ਬਾਅਦ ਮੈਂ ਅੰਮ੍ਰਿਤਸਰ ਦਾ ਆਪਣੇ ਡਰਾਈ ਫਰੂਟ ਐਸੋਸੀਏਸ਼ਨ ਦਾ, ਕਰਿਆਨਾ ਐਸੋਸੀਏਸ਼ਨ ਦਾ ਪ੍ਰੈਜ਼ੀਡੈਂਟ ਹਾਂ ਮਾਰਕੀਟ ਦਾ, ਔਰ BJP ਦਾ ਮੈਂ ਵਾਈਸ ਪ੍ਰੈਜ਼ੀਡੈਂਟ ਪੰਜਾਬ ਦਾ ਵਪਾਰ ਸੈੱਲ ਦਾ। ਮੈਂ ਤੁਹਾਨੂੰ ਇਹਦੇ ਬਾਰੇ ਇਹ ਦੱਸਣਾ ਚਾਹੁੰਦਾ ਕਿ ਜਿਹੜਾ ਅਟੈਕ ਹੋਇਆ ਹੈ, ਤੁਹਾਨੂੰ ਪਤਾ ਹੀ ਹੈ, ਸ਼੍ਰੀਨਗਰ ਜਿਹੜਾ ਨਜਾਇਜ਼ ਵਿਚਾਰੇ ਬੰਦੇ ਮਾਰੇ ਗਏ, ਸਾਡੇ ਫੈਮਲੀਆਂ ਦੇ, ਸਾਡੇ ਭਾਈ, ਸਾਡੇ ਭੈਣਾਂ। ਉਸ ਤੋਂ ਬਾਅਦ ਮੋਦੀ ਸਰਕਾਰ ਨੇ ਫੈਸਲਾ ਲਿੱਤਾ ਕਿ ਅਸੀਂ ਟ੍ਰੇਡ ਬਿਲਕੁਲ ਸੀਲ ਕਰਤੀ ਹੈ, ਬਿਲਕੁਲ ਬਾਰਡਰ ਬੰਦ ਕਰਤਾ। ਉਹਦੇ ਵਾਸਤੇ ਮੈਂ ਸਭ ਤੋਂ ਪਹਿਲੇ ਇੱਕ ਇਹ ਕਹਿਣਾ ਚਾਹੁੰਦਾ ਕਿ ਸਾਡੇ ਵਪਾਰੀਆਂ 'ਚ ਸਭ ਤੋਂ ਪਹਿਲੇ ਦੇਸ਼ ਹੈ, ਉਸ ਤੋਂ ਬਾਅਦ ਵਪਾਰ ਹੈ। ਪਹਿਲੇ ਦੇਸ਼, ਉਸ ਤੋਂ ਬਾਅਦ ਵਪਾਰ। ਔਰ ਉਸ ਤੋਂ ਬਾਅਦ ਮੇਨ ਪ੍ਰੋਬਲਮ ਜਿਹੜੀ ਆ ਰਹੀ ਹੈ, ਉਹ ਆ ਰਹੀ ਹੈ ਕਿ ਸਾਡਾ ਅਫਗਾਨਿਸਤਾਨ ਦੇ ਨਾਲ ਕਿਸੇ ਕਿਸਮ ਦਾ ਕੋਈ ਵੀ ਡਿਸਪਿਊਟ ਨਹੀਂ ਹੈਗਾ। ਅਫਗਾਨਿਸਤਾਨ ਦਾ ਮਾਲ ਲਗਾਤਾਰ ਜਿੰਨੀਆਂ ਜੰਗਾਂ ਹੋਈਆਂ, ਆਉਂਦਾ ਹੀ ਰਿਹਾ, ਲੇਕਿਨ ਇਹ ਪਹਿਲੀ ਵਾਰੀ ਅਫਗਾਨਿਸਤਾਨ ਦਾ ਮਾਲ ਬੰਦ ਹੋਇਆ। ਉਹਦੇ ਵਿੱਚ ਸਾਰਾ ਫਾਲਟ ਜਿਹੜਾ ਉਹ ਪਾਕਿਸਤਾਨ ਦਾ, ਕਿਉਂਕਿ ਪਾਕਿਸਤਾਨ ਔਰ ਅਫਗਾਨਿਸਤਾਨ ਦਾ ਆਪਸ ਵਿੱਚ ਡਿਸਪਿਊਟ ਚੱਲ ਰਿਹਾ, ਉਹਦੇ ਕਰਕੇ ਇਹ ਰਸਤਾ ਰੁਕਿਆ ਹੋਇਆ। ਔਰ ਅਸੀਂ ਆਪਣੀ ਹਾਇਰ ਅਥਾਰਟੀ 'ਤੇ ਵੀ ਸਭ ਲੈਟਰਾਂ ਭੇਜੀਆਂ। ਉਹ ਮੈਕਸੀਮਮ ਜਿਹੜੇ ਹੈ ਉਹ ਇਹੋ ਹੀ ਜਵਾਬ ਆ ਰਿਹਾ ਕਿ ਇਹਨਾਂ ਦਾ ਆਪਣਾ ਆਪਣਾ ਡਿਸਪਿਊਟ ਹੈ, ਉਸ ਕਰਕੇ ਰਸਤਾ ਬੰਦ ਹੈ। ਅਗਰ ਆਪਾਂ ਅਫਗਾਨਿਸਤਾਨ ਦੇ ਨਾਲ ਪਾਕਿਸਤਾਨ ਦੇ ਹਾਲਾਤ ਸੁਧਰ ਜਾਣ ਔਰ ਅਸੀਂ ਪ੍ਰੈਸ਼ਰ ਕਰਕੇ ਇੰਡੀਆ ਵੱਲੋਂ ਫਿਰ ਦੁਬਾਰਾ ਰਸਤਾ ਖੋਲ੍ਹਿਆ ਜਾਵੇ, ਕਿਉਂਕਿ ਸਾਡਾ ਅਫਗਾਨਿਸਤਾਨ ਦੇ ਨਾਲ ਕੋਈ ਕਿਸੇ ਕਿਸਮ ਦਾ ਕੋਈ ਡਿਸਪਿਊਟ ਨਹੀਂ, ਨਾ ਕੋਈ ਵਪਾਰੀਆਂ ਦਾ, ਨਾ ਗੌਰਮੈਂਟ ਦਾ। ਔਰ ਇਹਦੇ ਨਾਲ ਜਿਹੜਾ ਕਿ ਕਾਫੀ ਵੱਡਾ ਨੁਕਸਾਨ ਹੋਏਗਾ ਅਗਰ ਰਸਤਾ ਬੰਦ ਰਿਹਾ, ਕਿਉਂਕਿ ਇਹੋ ਹੀ ਰਸਤਾ ਹੈਗਾ ਜਿਹੜਾ ਸਾਨੂੰ ਵਿਦਇਨ 5 ਡੇਜ਼ ਦੇ ਵਿੱਚ ਮਾਲ ਜਿਹੜਾ ਸਾਡੇ ਅਫਗਾਨਿਸਤਾਨ ਦੇ ਕੋਲੋਂ ਆ ਸਕਦਾ ਹੈ ਇਸ ਪੋਰਟ ਦੇ ਥਰੂ, ਕਿਉਂਕਿ ਇਹੀ ਫਾਸਟ ਪੋਰਟ ਹੈ। ਔਰ ਇਹਦੇ ਨਾਲ ਹਜ਼ਾਰਾਂ ਕੁਲੀ ਉਹ ਬੇਘਰ ਹੋ ਗਏ ਆ, ਜਿਹਨਾਂ ਲੋਕਾਂ ਦਾ ਕੰਮ ਨਹੀਂ ਰਿਹਾ, ਕਸਟਮ ਕਲੀਅਰਿੰਗ ਏਜੰਟ ਬੈਠ ਗਏ ਆ ਔਰ ਵਪਾਰੀ ਜਿਹੜੇ ਆ ਸਾਰੇ ਪਰੇਸ਼ਾਨ ਹੈ, ਕਿਉਂਕਿ ਉੱਪਰੋਂ ਜਿਹੜੀ ਕ੍ਰੌਪ ਹੈ ਨਵੀਂ ਉਹ ਤਿਆਰ ਹੈ। ਜੁਲਾਈ ਐਂਡ 'ਤੇ ਜਾਂ ਅਗਸਤ 'ਤੇ ਮਾਲ ਆਉਣੇ ਸ਼ੁਰੂ ਹੋ ਜਾਂਦੇ ਆ। ਮਾਲ ਤਿਆਰ ਹੈ, ਲੇਕਿਨ ਸਾਡੇ ਕੋਲ ਕੋਈ ਰਸਤਾ ਨਹੀਂ। ਸਿਰਫ ਇੱਕ ਰਸਤਾ ਹੈ ਜਿਹੜਾ ਕਿ 35 ਤੋਂ 40 ਦਿਨ ਲੈਂਦਾ। ਉਹ ਰਸਤੇ ਬੜਾ ਲੰਬਾ ਰਸਤਾ ਉਹਦੇ ਵਾਸਤੇ, ਕਿ ਉਹਦੇ ਵਾਸਤੇ ਜਿਹੜੇ ਆਈਟਮਾਂ ਪੈਰੀਸ਼ੇਬਲ ਹੈ, ਖਰਾਬ ਹੋਣ ਦਾ ਡਰ ਹੈ। ਔਰ ਮੈਂ ਇਹੋ ਅਪੀਲ ਕਰਾਂਗਾ ਸਾਡੇ ਜਿਹੜੇ ਵਿਦੇਸ਼ ਮੰਤਰੀ ਹੈ, ਉਹ ਕਿਸੇ ਵੀ ਤਰੀਕੇ ਨਾਲ ਇਸ ਚੀਜ਼ ਨੂੰ ਸੀਰੀਅਸਲੀ ਲੈ ਕੇ, ਅਸੀਂ ਵਪਾਰ ਨੂੰ ਪੂਰੀ ਤਰ੍ਹਾਂ ਬੰਦ ਨਹੀਂ ਕਰਨਾ ਚਾਹੁੰਦੇ। ਸਾਡੇ ਵਾਸਤੇ ਦੇਸ਼ ਪਹਿਲੇ ਹੈ, ਲੇਕਿਨ ਜਿਹੜਾ ਵਪਾਰ ਸਾਡਾ ਅਫਗਾਨਿਸਤਾਨ ਨਾਲ ਹੈ, ਉਹ ਸਮੂਥਲੀ ਪਹਿਲੇ ਵੀ ਚੱਲਿਆ ਆ ਰਿਹਾ। ਅਸੀਂ ਕਹਾਂਗੇ ਅੱਗੇ ਵੀ ਇਸ ਤਰ੍ਹਾਂ ਚੱਲਿਆ ਆ ਰਹੇ। ਜਿਹੜੀਆਂ ਪ੍ਰੋਬਲਮਸ ਹੈਗੀਆਂ, ਜਿਹੜੀਆਂ ਕਿ ਤੁਹਾਡੀਆਂ ਅਸੀਂ ਨਹੀਂ ਲੋਕੀ ਸ਼ੇਅਰ ਕਰ ਸਕਦੇ, ਜੋ ਕਿ ਗੌਰਮੈਂਟ ਦੀਆਂ ਹੈਗੀਆਂ, ਉਹ ਆਪਣੇ ਤੌਰ ਦੇ ਉੱਤੇ ਸੋਲਵ ਕਰਕੇ ਇਸ ਰਸਤੇ ਨੂੰ ਦੁਬਾਰਾ ਸੁਚਾਰੂ ਰੂਪ ਨਾਲ ਚਾਲੂ ਕੀਤਾ ਜਾਵੇ।
ਤੋਂ ਲੈ ਕੇ 19 ਦੇ ਵਿੱਚ ਜਿਹੜੀ 3886 ਕਰੋੜ ਰੁਪਏ ਦੀ ਜਿਹੜੀ ਵਪਾਰ ਚੱਲ ਰਿਹਾ ਸੀ, ਪਰ ਜਿਸ ਵਿੱਚ 1800 ਵੱਧ ਕਾਰਗੋ ਟਰੱਕ ਅਤੇ 71,500 ਯਾਤਰੀ ਡੀਪੀਆਈ ਤੁਰੰਤ ਸਰਹੱਦੀ ਰਾਹੀਂ ਜਾਂਦੇ ਸਨ, ਪਰ ਅੱਜ ਉਹ ਬਿਲਕੁਲ ਰੁਕੇ ਪਏ ਨੇ। ਬੜੀ ਵੱਡੀ ਘਾਟ ਹੈ। ਅੱਗੋਂ ਤਿਉਹਾਰਾਂ ਦਾ ਸੀਜ਼ਨ ਸ਼ੁਰੂ ਹੈ ਤੇ ਸਰਕਾਰਾਂ ਨੂੰ ਉਹਨਾਂ ਨੇ ਅਪੀਲ ਕੀਤੀ ਹੈ ਕਿ ਇਹ ਜਿਹੜਾ ਟ੍ਰੇਡ ਖੁੱਲ੍ਹਣੀ ਚਾਹੀਦੀ ਹੈ, ਤਾਂ ਜੋ ਲੋਕ ਜਿਹੜੇ ਕੰਮ ਤੋਂ ਵਾਂਝੇ ਰਹਿ ਚੁੱਕੇ ਨੇ ਉਹਨਾਂ ਨੂੰ ਕੰਮ ਮਿਲ ਸਕੇ ਔਰ ਦੇਸ਼ ਦੇ ਜਿਹੜੇ ਸੁਹਾਵਲੇ ਜਿਹੜੇ ਰਿਸ਼ਤੇ ਸੀਗੇ ਮੁੜ ਉੱਦਾਂ ਬਣਨੇ ਚਾਹੀਦੇ, ਵਪਾਰ ਨਹੀਂ ਬੰਦ ਹੋਣਾ ਚਾਹੀਦਾ। ਇੱਕ ਜਿਹੜਾ ਮਿਸ਼ਨ ਸੰਦੂਰ ਚਲਾਇਆ, ਉਹ ਇੱਕ ਅੱਤਵਾਦ ਦੇ ਖਿਲਾਫ ਹੈ। ਆਤੰਕਵਾਦ ਨੂੰ ਜੜ੍ਹ ਤੋਂ ਖਤਮ ਕਰਨ ਦੇ ਲਈ ਸਾਰੇ ਦੇਸ਼ਾਂ ਨੂੰ ਇਕੱਠੇ ਹੋਣ ਦੀ ਲੋੜ ਸੀ। ਤੇ ਸੋ ਜਿਹੜਾ ਇਹ ਹੁਣ ਟ੍ਰੇਡ ਜਿਹੜੀ ਰੁਕੀ ਹੈ, ਇਹਦੇ ਲਈ ਉਹਨਾਂ ਨੇ ਗੁਹਾਰ ਵੀ ਲਗਾਈ ਹੈ। ਸਰਕਾਰ ਤੇ ਪ੍ਰਸ਼ਾਸਨ ਨੂੰ ਇਹਦੇ ਬਾਰੇ ਗੰਭੀਰਤਾ ਨਾਲ ਸੋਚਣ ਦੀ ਲੋੜ ਹੈ, ਤਾਂ ਜੋ ਹਰ ਜਿਹੜੇ ਵਰਗ ਦੇ ਲੋਕਾਂ ਨੂੰ ਕੰਮ ਵੀ ਮਿਲ ਸਕੇ। ਕੈਮਰਾਮੈਨ ਨਰੇਸ਼ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, Amritsar.
ਅਮਰੀਕਾ ਦੇ ਪੂਰਵ ਰਾਸ਼ਟਰਪਤੀ ਡੋਨਲਡ ਟਰੰਪ ਨੇ ਭਾਰਤ ਉੱਤੇ 25% ਟੈਰਿਫ ਲਗਾ ਦਿੱਤਾ ਹੈ। ਇਹ ਕਦਮ ਭਾਰਤ ਵੱਲੋਂ ਰੂਸ ਤੋਂ ਤੇਲ ਖਰੀਦਣ ਦੇ ਮਾਮਲੇ 'ਚ ਲਿਆ ਗਿਆ ਹੈ। ਭਾਰਤ ਨੇ ਇਸ ਨੂੰ ਨਾਇਨਸਾਫੀ ਭਰਿਆ ਅਤੇ ਇੱਕ ਤਰਫਾ ਕਹਿ ਕੇ ਖਾਰਜ ਕੀਤਾ ਹੈ। ਵਿਦੇਸ਼ ਮੰਤਰਾਲੇ ਨੇ ਕਿਹਾ ਹੈ ਕਿ ਜਿਵੇਂ ਪੱਛਮੀ ਦੇਸ਼ ਖੁਦ ਰੂਸ ਨਾਲ ਵਪਾਰ ਕਰ ਰਹੇ ਹਨ, ਉਵੇਂ ਹੀ ਭਾਰਤ ਨੂੰ ਨਿਸ਼ਾਨਾ ਬਣਾਉਣਾ ਦੋਹਰਾ ਮਾਪਦੰਡ ਹੈ। ਮਾਨ ਸਿੰਘ ਗੇਟ, ਬੱਕਰਵਾਨਾ ਬਾਜ਼ਾਰ, ਰਹੀਆਂ ਵਾਲੀ ਗਲੀ ਦਾ ਉਦਘਾਟਨ ਹਲਕਾ ਕੇਂਦਰੀ ਦੇ ਵਿਧਾਇਕ ਡਾਕਟਰ ਅਜੇ ਗੁਪਤਾ ਵੱਲੋਂ ਕੀਤਾ ਗਿਆ। ਇਸ ਮੌਕੇ ਕੌਂਸਲਰ ਜਰਨੈਲ ਸਿੰਘ, ਡਾਕਟਰ ਗੁਰਪ੍ਰੀਤ ਸਿੰਘ, ਸੁਧੀਰ ਸਿੰਘ, ਸੁਧੀਰ ਦੇਵਗਨ, ਜਗਜੀਤ ਚੌਹਾਨ, ਜਸਬੀਰ ਸਿੰਘ ਰੂਪੀ, ਜਤਿੰਦਰ ਸਿੰਘ ਰਿੰਕੂ, ਅਭਿਸ਼ੇਕ ਸ਼ਰਮਾ ਸਮੇਤ ਇਲਾਕਾ ਨਿਵਾਸੀ ਮੌਜੂਦ ਸਨ।
ਅੱਜ ਇਕੱਠੇ ਹੋਏ ਆ ਔਰ ਇਹ ਜਿਹੜੀ ਗਲੀ ਅਰਾਈਆਂ ਵਾਲੀ ਹੈ, ਇਹਦੇ 'ਚ ਦੋ ਤਿੰਨ ਸਮੱਸਿਆਵਾਂ ਸੀਗੀਆਂ। ਪਹਿਲੀ ਸਮੱਸਿਆ ਸੀ ਇੱਥੇ ਪੀਣ ਵਾਲੇ ਪਾਣੀ ਦੀ। ਉਹਦੇ ਲਈ ਅਸੀਂ ਇਹਨਾਂ ਨੂੰ ਇੱਕ ਵੱਡਾ ਟਿਊਬਵੈੱਲ ਜਿਹੜਾ ਲਗਾ ਕੇ ਦਿੱਤਾ। ਉਹਦੇ ਬਾਅਦ ਇੱਥੇ ਪ੍ਰੋਬਲਮ ਸੀ ਸੀਵਰੇਜ ਦੀ। ਸੀਵਰੇਜ ਵੀ ਕਾਫੀ ਪੁਰਾਣਾ ਪਿਆ ਸੀ ਔਰ ਸੀਵਰੇਜ ਸਾਰਾ ਕੋਲੈਪਸ ਹੋ ਚੁੱਕਾ ਸੀ।
ਜਗ੍ਹਾ ਜਗ੍ਹਾ ਤੋਂ ਚੋਕ ਹੋ ਜਾਂਦਾ ਸੀ। ਫਿਰ ਅਸੀਂ ਨਵਾਂ ਸੀਵਰੇਜ ਇਹਨਾਂ ਨੂੰ ਪਾ ਕੇ ਦਿੱਤਾ ਇੱਥੇ।
ਸਭ ਤੋਂ ਪਹਿਲਾਂ ਮੈਂ ਆਪਣੇ ਬਹੁਤ ਹੀ ਪਿਆਰੇ ਲੀਡਰ, ਡਾਇਨਾਮਿਕ ਲੀਡਰ ਸ਼੍ਰੀ ਡਾਕਟਰ ਅਜੇ ਗੁਪਤਾ ਜੀ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਸਾਡੀ ਕਾਫੀ ਦਿਨਾਂ ਤੋਂ ਇਹ ਮੰਗ ਸੀ, ਕਿਉਂਕਿ ਸੀਵਰੇਜ ਪਵਾਇਆ ਸੀ ਇਹਨਾਂ ਨੂੰ ਕਹਿ ਕੇ। ਸੀਵਰੇਜ ਪੈਣ ਤੋਂ ਬਾਅਦ ਥੋੜ੍ਹੇ ਲੋਕ ਪਰੇਸ਼ਾਨ ਹੋ ਗਏ, ਕਿਉਂਕਿ ਬਰਸਾਤਾਂ ਦੇ ਦਿਨ ਸੀ ਤੇ ਮੈਂ ਡਾਕਟਰ ਸਾਹਿਬ ਨੂੰ ਜਾ ਕੇ ਰੋਜ਼ ਕਹਿੰਦੇ, "ਡਾਕਟਰ ਸਾਹਿਬ, ਪਰੇਸ਼ਾਨ ਬਹੁਤ ਆ, ਜਲਦੀ ਕਰਾਓ।" ਫਿਰ ਇਹਨਾਂ ਨੇ ਆਹ ਸਾਰੀ ਤਿਆਰੀ ਕਰਕੇ ਅੱਜ ਇਹ ਮਹੂਰਤ ਕਰਤਾ।
Punjab State Ministerial Pensioners Association ਜ਼ਿਲ੍ਹਾ ਅੰਮ੍ਰਿਤਸਰ ਦੇ ਪ੍ਰਧਾਨ ਨਿਰਮਲ ਸਿੰਘ ਆਨੰਦ ਦੀ ਅਗਵਾਈ ਹੇਠ ਵਫਦ ਨੇ ਵਧੀਕ ਡਿਪਟੀ ਕਮਿਸ਼ਨਰ ਜਨਰਲ ਰੋਹਿਤ ਗੁਪਤਾ ਨਾਲ ਮੁਲਾਕਾਤ ਕੀਤੀ ਅਤੇ ਆਪਣੀਆਂ ਮੰਗਾਂ ਸੰਬੰਧੀ ਮੰਗ ਪੱਤਰ ਸੌਂਪਿਆ। ਏਡੀਸੀ ਰੋਹਿਤ ਗੁਪਤਾ ਨੇ ਆਖਿਆ ਕਿ ਇਹ ਮੰਗ ਪੱਤਰ ਪੰਜਾਬ ਸਰਕਾਰ ਨੂੰ ਜਲਦ ਭੇਜਿਆ ਜਾਵੇਗਾ। ਸਕੱਤਰ ਵਿਜੇ ਕੁਮਾਰ ਬਾਲੀ, ਚੇਅਰਮੈਨ ਬਲਵਿੰਦਰ ਕੁਮਾਰ ਜੈਂਤੀਪੁਰ, ਜੌਸਨ ਜਥੇਬੰਦਕ ਸਕੱਤਰ ਹਰਵਿੰਦਰ ਸਿੰਘ, ਸੀਨੀਅਰ ਮੀਤ ਪ੍ਰਧਾਨ ਸੋਮਨਾਥ ਰੌਲੀਆ, ਮੈਡਮ ਵੀਨਾ ਸ਼ਰਮਾ, ਰਜਵੰਤ ਕੌਰ, ਦਿਨੇਸ਼ ਬਾਲਾ ਵੀ ਮੌਜੂਦ ਸਨ।
Punjab State Ministerial Pensioner Association ਵੱਲੋਂ ਸਾਡੀ ਜਿਹੜੀ ਮੀਟਿੰਗ ਹੋਈ ਸੀ, ਉਸ ਦੇ ਵਿੱਚ ਮਤਾ ਪਾਸ ਹੋਇਆ ਸੀ ਵੀ ਆਪਣੀਆਂ ਮੰਗਾਂ ਸੰਬੰਧੀ ਜਿਹੜਾ ਪੰਜਾਬ ਸਰਕਾਰ ਨੂੰ, ਮੁੱਖ ਮੰਤਰੀ ਸਾਹਿਬ ਨੂੰ, ਵਿੱਤ ਮੰਤਰੀ ਸਾਹਿਬ, ਪ੍ਰਮੁੱਖ ਸਕੱਤਰ ਅਤੇ ਡਿਪਟੀ ਕਮਿਸ਼ਨਰ ਦੇ ਅੰਮ੍ਰਿਤਸਰ ਦੇ ਰਾਹੀਂ ਆਪਣਾ ਮੰਗ ਪੱਤਰ ਭੇਜਿਆ ਜਾਏ। ਤੇ ਏਡੀਸੀ ਮਿਸਟਰ ਗੁਪਤਾ ਜੀ ਨੂੰ ਅਸੀਂ ਮਿਲੇ ਆ, ਆਪਣਾ ਮੰਗ ਪੱਤਰ ਦਿੱਤਾ। ਸਾਡੇ ਮੰਗ ਪੱਤਰ ਦੇ ਵਿੱਚ ਅਸੀਂ ਇਹ ਕਿਹਾ ਵੀ ਸਾਨੂੰ ਜਿਹੜਾ ਡੀਏ ਦੀਆਂ ਚਾਰ ਕਿਸ਼ਤਾਂ 13% ਘੱਟ ਮਿਲ ਰਿਹਾ, ਸਾਨੂੰ ਪੰਜਾਬ ਸਰਕਾਰ ਉਹ ਜਲਦੀ ਤੋਂ ਜਲਦੀ ਦੇਵੇ। 2.59 ਦੇ ਨਾਲ ਗੁਣਾਂਕ ਦੇ ਨਾਲ ਸਾਡੀ ਪੇ ਫਿਕਸੇਸ਼ਨ ਕਰਕੇ ਜਿਹੜੀ ਹੈ ਉਸ 'ਤੇ ਸਾਨੂੰ ਪੈਨਸ਼ਨ ਦਿੱਤੀ ਜਾਵੇ। ਸਾਡਾ ਮੈਡੀਕਲ ਭੱਤਾ ਜਿਹੜਾ ਬਹੁਤ ਘੱਟ ਆ, ਘੱਟੋ ਘੱਟ 3000 ਰੁਪਏ ਮਹੀਨਾ ਕੀਤਾ ਜਾਵੇ ਤੇ ਜਿਹੜੀ ਆ 2004 ਤੋਂ ਬਾਅਦ ਭਰਤੀ ਹੋਏ ਮੁਲਾਜ਼ਮ ਨੇ, ਉਹਨਾਂ ਨੂੰ ਜਿਹੜਾ ਵਾ ਪੁਰਾਣੀ ਪੈਨਸ਼ਨ ਸਕੀਮ ਲਾਗੂ ਕੀਤੀ ਜਾਵੇ, ਕਿਉਂਕਿ ਜੇਕਰ ਪੁਰਾਣੀ ਪੈਨਸ਼ਨ ਸਕੀਮ ਨਹੀਂ ਹੁੰਦੀ ਤਾਂ ਬੁਢਾਪੇ ਦੇ ਵਿੱਚ ਜਿਹੜਾ ਉਹ ਬਹੁਤ ਮਾੜੀ ਹਾਲਤ ਹੋ ਜਾਂਦੀ ਬੰਦੇ ਦੀ, ਕਿਉਂਕਿ ਪੈਨਸ਼ਨ ਜਿਹੜਾ ਬੁਢਾਪੇ ਦਾ ਬਹੁਤ ਵੱਡਾ ਸਹਾਰਾ। ਅਸੀਂ ਆਪਣਾ ਮੰਗ ਪੱਤਰ ਅੱਜ ਏਡੀਸੀ ਸਾਹਿਬ ਦੇ ਰਾਹੀਂ ਜਿਹੜਾ ਪੰਜਾਬ ਸਰਕਾਰ ਨੂੰ ਭੇਜਿਆ ਅਤੇ ਉਮੀਦ ਆ ਵੀ ਪੰਜਾਬ ਸਰਕਾਰ ਸਾਡੇ ਜਿਹੜੇ 65 ਲੱਖ ਦੇ ਕਰੀਬ ਸਾਡੇ ਵੋਟਰ ਬਣਦੇ ਨੇ, ਜਿਹੜੇ 6.5 ਲੱਖ ਦੇ ਕਰੀਬ ਪੈਨਸ਼ਨਰ ਤੇ ਮੁਲਾਜ਼ਮ, ਉਹਨਾਂ ਦੇ ਡਿਪੈਂਡ ਕਰਨ ਵਾਲੇ 65 ਲੱਖ ਦੇ ਕਰੀਬ ਜਿਹੜੇ ਆ ਵੋਟਰ ਪੰਜਾਬ ਦੇ ਵਿੱਚ ਬੈਠੇ ਨੇ। ਉਮੀਦ ਹੈ ਕਿ ਪੰਜਾਬ ਸਰਕਾਰ ਸਾਡੀਆਂ ਮੰਗਾਂ ਵੱਲ ਜ਼ਰੂਰ ਧਿਆਨ ਦੇਵੇਗੀ।
ਡੀਏ ਰਿਲੀਜ਼ ਕਰਨ ਦਾ ਇਸ਼ੂ ਹੈਗਾ, ਫਿਰ 2.59% ਅਨੁਸਾਰ ਇਹਨਾਂ ਦਾ ਜਿਹੜਾ ਹੈਗਾ ਭੱਤਾ, ਉਹਦੇ ਬਾਰੇ ਹੈਗਾ। So we'll be sending it to the government, ਜਿਵੇਂ ਇਹਨਾਂ ਨੇ ਚਾਹਿਆ, ਅਸੀਂ ਪੰਜਾਬ ਸਰਕਾਰ ਨੂੰ ਭੇਜ ਰਹੇ ਹਾਂ।
ਰਾਸ਼ਟਰੀ ਜਾਂਚ ਏਜੰਸੀ ਐਨਆਈਏ ਵੱਲੋਂ ਅੱਜ ਸਵੇਰੇ ਮਜੀਠਾ ਰੋਡ ਸਥਿਤ ਸ਼ਾਸਤਰੀ ਨਗਰ ਇਲਾਕੇ ਵਿੱਚ ਵੱਡੀ ਕਾਰਵਾਈ ਕੀਤੀ ਗਈ। ਇਹ ਛਾਪਾ ਇਮੀਗ੍ਰੇਸ਼ਨ ਏਜੰਟ ਵਿਸ਼ਾਲ ਸ਼ਰਮਾ ਦੇ ਘਰ ਤੇ ਮਾਰਿਆ ਗਿਆ, ਜੋ ਰਣਜੀਤ ਐਵਨਿਊ ਸਥਿਤ ਇਮੀਗ੍ਰੇਸ਼ਨ ਦਫ਼ਤਰ ਨਾਲ ਜੁੜੇ ਹੋਏ ਹਨ। ਕਾਰਵਾਈ ਦੌਰਾਨ ਸਥਾਨਕ ਪੁਲਿਸ ਬਲ ਵੀ ਐਨਆਈਏ ਨਾਲ ਮੌਕੇ ਤੇ ਤੈਨਾਤ ਰਿਹਾ। ਘਰ ਦੀ ਗਹਿਰੀ ਤਲਾਸ਼ੀ ਲੈ ਕੇ ਕਈ ਮਹੱਤਵਪੂਰਨ ਦਸਤਾਵੇਜ਼ ਅਤੇ ਇਲੈਕਟ੍ਰੋਨਿਕ ਉਪਕਰਨ ਜ਼ਬਤ ਕੀਤੇ ਗਏ, ਜਿਨ੍ਹਾਂ ਦੀ ਫੋਰੈਂਸਿਕ ਜਾਂਚ ਕੀਤੀ ਜਾਵੇਗੀ। ਭਾਰਤੀ ਜਨਤਾ ਪਾਰਟੀ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਨੇ ਕਿਹਾ ਕਿ 6 ਸਾਲਾਂ ਬਾਅਦ ਵੀ ਗੁਪਕਾਰ ਗੈਂਗ ਵਿਕਾਸ ਨੂੰ ਹਜ਼ਮ ਕਰਨ ਵਿੱਚ ਅਸਮਰੱਥ ਹੈ। ਅਬਦੁੱਲਾ ਸਰਕਾਰ ਵਾਅਦਾ ਨਾ ਕਰਨ ਵਾਲੀ, ਅਸਫਲ ਅਤੇ ਜਨਤਕ ਹਿੱਤਾਂ ਤੋਂ ਬਹੁਤ ਦੂਰ ਹੈ। ਇਹ ਸਿਰਫ ਸੱਤਾ ਅਤੇ ਰਾਜ ਦੇ ਨਾਅਰਿਆਂ ਵਿੱਚ ਰੁੱਝੀ ਹੋਈ ਹੈ।
6 साल बाद भी गुपकार गैंग को ये हजम नहीं हो रहा कि जम्मू कश्मीर अब आतंक नहीं, विकास की पहचान बन चुका है, विकास की ओर बढ़ रहा है। अब्दुल्ला जी, आपकी एनसी कांग्रेस की संयुक्त सरकार के एक साल का रिपोर्ट कार्ड आपने अभी तक नहीं रखा, मैनिफेस्टो का एक भी वादा पूरा नहीं किया। आपके रिपोर्ट कार्ड में शून्य है, शून्य। एलजी के पास सिर्फ पुलिस है, बाकी सभी दर्जनों के दर्जनों विभाग अब्दुल्ला सरकार के पास है, पूरा मंत्रिमंडल है। कोई जनहित का कार्य अब्दुल्ला सरकार ने क्यों नहीं कर पाई? उदासीनता है, निठल्लापन है कि विजन नहीं है? ये जनता को बताइए। जम्मू कश्मीर की जनता वादा खिलाफी की अब्दुल्ला सरकार से त्रस्त है, लेकिन अब्दुल्ला सरकार राज्य के दर्जे के नारे लगाने में व्यस्त है।
5 ਅਗਸਤ 1962 ਨੂੰ ਦੱਖਣ ਅਫਰੀਕਾ ਦੇ ਐਪਰਟਾਈਡ ਰਾਜ ਦੇ ਵਿਰੋਧੀ ਨੈਲਸਨ ਮੰਡੇਲਾ ਨੂੰ ਦਸਤਾਵੇਜ਼ਾਂ ਦੇ ਬਿਨਾਂ ਦੇਸ਼ ਛੱਡਣ ਅਤੇ ਕਰਮਚਾਰੀਆਂ ਨੂੰ ਹੜਤਾਲ ਲਈ ਉਕਸਾਉਣ ਦੇ ਇਲਜ਼ਾਮ ਦੇ ਨਾਲ ਗ੍ਰਿਫਤਾਰ ਕੀਤਾ ਗਿਆ। ਇਹ ਉਹਨਾਂ ਦੀ 27 ਸਾਲ ਦੀ ਕੈਦ ਦੀ ਸ਼ੁਰੂਆਤ ਸੀ। 1861 ਵਿੱਚ ਅਫਰੀਕਾ ਦੇ ਰਾਸ਼ਟਰਪਤੀ ਅਬਰਾਹਮ ਲਿੰਕਨ ਨੇ ਪਹਿਲੀ ਫੈਡਰਲ ਇਨਕਮ ਟੈਕਸ ਲਾਗੂ ਕੀਤਾ, ਰੈਵਨਿਊ ਐਕਟ। 1864 ਵਿੱਚ ਗ੍ਰਹਿ ਯੁੱਧ ਦੌਰਾਨ ਐਡਮਿਰਲ ਡੇਵਿਡ ਫੈਰਾਗਟ ਨੇ ਮੋਬਾਈਲ ਬੇ ਦੀ ਲੜਾਈ ਵਿੱਚ ਯੂਨੀਅਨ ਫਲੋਟੀਲਾ ਦੀ ਅਗਵਾਈ ਕੀਤੀ ਅਤੇ ਸੰਘ ਫੌਜ ਨੂੰ ਜਿੱਤ ਦਿਵਾਈ। 1884 ਵਿੱਚ New York statue of Liberty ਦੀ ਨੀਂਹ ਰੱਖੀ ਗਈ। 1914 ਵਿੱਚ ਕਲੀਵਲੈਂਡ, ਓਹਾਇਓ ਵਿੱਚ ਪਹਿਲਾ ਬਿਜਲੀ ਵਾਲਾ ਟ੍ਰੈਫਿਕ ਸਿਗਨਲ ਸਿਸਟਮ ਲਗਾਇਆ ਗਿਆ। ਭਗਤਾਂ ਵਾਲਾ ਇਲਾਕੇ ਵਿੱਚ ਕੂੜੇ ਦੇ ਢੇਰ ਲੱਗੇ ਹੋਏ ਹਨ। ਇਲਾਕਾ ਵਾਸੀ ਪਰੇਸ਼ਾਨ ਨੇ ਕਿਉਂਕਿ ਕੂੜਾ ਚੁੱਕਣ ਵਾਲੇ ਮਹੀਨੇ ਬਾਅਦ ਪੈਸੇ ਲੈਂਦੇ ਹਨ, ਪਰ ਕੂੜਾ ਸੜਕਾਂ ਦੇ ਕਿਨਾਰੇ ਬਾਜ਼ਾਰਾਂ ਵਿੱਚ ਪਿਆ ਮਿਲਦਾ ਹੈ। ਕੂੜੇ ਦਾ ਸਹੀ ਨਿਪਟਾਨ ਨਹੀਂ ਕੀਤਾ ਜਾ ਰਿਹਾ, ਜਿਸ ਵੱਲ ਨਗਰ ਨਿਗਮ ਨੂੰ ਧਿਆਨ ਦੇਣਾ ਚਾਹੀਦਾ ਹੈ ਤਾਂ ਜੋ ਸ਼ਹਿਰ ਨੂੰ ਸਾਫ਼ ਸੁਥਰਾ ਬਣਾਇਆ ਜਾ ਸਕੇ। ਫਾਸਟਵੇ ਦਾ ਫਿਲਮੀ ਚੈਨਲ ਨੰਬਰ 240 ਤੇ, ਫਾਸਟਵੇ ਮੂਵੀ ਚੈਨਲ ਨੰਬਰ 241 ਤੇ, ਫਾਸਟਵੇ ਮੈਟਰੋ ਚੈਨਲ ਨੰਬਰ 242 ਤੇ, ਫਾਸਟਵੇ ਮਿਊਜ਼ਿਕ ਚੈਨਲ ਨੰਬਰ 243 ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 556, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 563 ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਤੋਂ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ 241 ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ 242 ਤੇ ਕੀਤਾ ਜਾਂਦਾ ਹੈ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਦੇਖੋਗੇ। ਸ਼ਹਿਰ ਦੇ ਅੰਦਰੂਨ ਹਿੱਸਿਆਂ 'ਚ ਲੱਗੇ ਕੂੜੇ ਦੇ ਢੇਰ, ਬਿਮਾਰੀਆਂ ਫੈਲਣ ਦਾ ਵਧਿਆ ਖਤਰਾ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ।
एंजॉय करें एक्सक्लूसिव एंटरटेनमेंट कंटेंट अपने पर्सनल सिनेमा पे। आठ प्रीमियम OTT apps की फ्री सब्सक्रिप्शन के साथ। Unlimited entertainment, unlimited data, unlimited calls at no extra cost. आज ही अपना net plus broadband connection book करें।
ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਸ਼ਹਿਰ ਦੀ ਸਾਫ਼ ਸਫਾਈ ਦੀ ਗੱਲ ਕਰੀਏ ਤਾਂ ਉਹ ਨਾ ਮਾਤਰ ਹੈ, ਜਿਸ ਦੀਆਂ ਮੂੰਹੋਂ ਬੋਲਦੀਆਂ ਤਸਵੀਰਾਂ ਤੁਹਾਡੇ ਸਾਹਮਣੇ ਹਨ। ਜਗ੍ਹਾ ਜਗ੍ਹਾ ਲੱਗੇ ਕੂੜੇ ਦੇ ਢੇਰ ਜੋ ਕਿ ਬਿਮਾਰੀਆਂ ਨੂੰ ਸੱਦਾ ਦੇ ਰਹੇ ਹਨ ਅਤੇ ਜਿਸ ਵੱਲ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਹੈ। ਲੋਕਾਂ ਵੱਲੋਂ ਸਾਡੀ ਫਾਸਟਵੇ ਨਿਊਜ਼ ਟੀਮ ਨਾਲ ਗੱਲਬਾਤ ਕੀਤੀ ਗਈ ਅਤੇ ਆਖਿਆ ਗਿਆ ਕਿ ਇਸ ਕੂੜੇ ਕਾਰਨ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਪੇਸ਼ ਹੈ ਇਸ ਸੰਬੰਧੀ ਫਾਸਟਵੇ ਦੀ ਇੱਕ ਸਪੈਸ਼ਲ ਰਿਪੋਰਟ।
ਬਿਲਕੁਲ, ਹਰ ਜਗ੍ਹਾ 'ਤੇ ਇਕੱਠੇ ਹੋ ਜਾਂਦੇ। ਜਿਹੜਾ ਸਫਾਈ ਕਰਨ ਵਾਲੇ ਨੇ, ਜੇ ਕਿਤੇ ਆਉਂਦਾ ਇੱਕ ਅੱਧੇ ਦਿਨ ਬਾਅਦ, ਅੱਧਾ ਚੁੱਕਦਾ, ਅੱਧਾ ਫਿਰ ਰਲ ਜਾਂਦਾ, ਫਿਰ ਸੜਕਾਂ 'ਤੇ ਡਿੱਗਦਾ ਜਾਂਦਾ ਵਾ ਕੂੜਾ। ਕੋਈ ਪਰਵਾਹ ਨਹੀਂ ਕਰਦੇ ਕਿਸੇ ਕਿਸਮ ਦੀ। ਜੇ ਉਹਨਾਂ ਨੂੰ ਕੁਛ ਕਹਿ ਦਿਓ ਤਾਂ ਖਾਣ ਵੱਢਣ ਨੂੰ ਬਾਜਲੇ ਪੈਂਦੇ ਲੱਗੀ ਹੈ। ਕੁਛ ਸਾਡੇ ਤੁਹਾਡੇ ਵੀ ਗਿਣ ਲਓ ਕਿ ਬਦੋ ਬਦੀ ਇੱਕ ਜਗ੍ਹਾ ਬਣੀ, ਉੱਥੇ ਨਹੀਂ ਸੁੱਟਣਾ, ਉੱਥੇ ਖਲੇਰਾ ਪਾ ਦਿਓ, ਉੱਥੇ ਖਲੇਰਾ ਪਾ ਦਿਓ। ਦੋਵੇਂ ਧੜਾਂ 'ਚ, ਦੋਵਾਂ 'ਚ ਹੀ ਗਲਤੀ ਹੈਗੀ ਹੈ, ਇਹ ਨਹੀਂ ਕਿ ਸਿਰਫ ਸਾਡੇ 'ਚ ਹੀ ਹੈਗੀ ਹੈ। ਅਸੀਂ ਮੰਨਦੇ ਹਾਂ ਪ੍ਰਸ਼ਾਸਨ ਜਾਂ ਜਿਹਨਾਂ ਨੂੰ ਠੇਕਾ ਦਿੱਤਾ ਹੈ ਜਾਂ ਜਿਹੜੇ ਇੰਪਲਾਈਜ਼ ਹੈਗੇ ਨੇ, ਉਹਨਾਂ ਨੇ ਅੱਗੇ ਰੱਖੇ ਪੈਸੇ ਦੇ ਕੇ ਇੰਪਲਾਈ। ਇਹ ਸਾਰਿਆਂ ਨਾਲੋਂ ਗਲਤ ਕੰਮ ਹੋਇਆ। ਉੱਪਰ ਜਿਹੜਾ ਅਫਸਰ ਲਾਏ ਜਾ ਕੇ ਆ ਕੇ ਨਿਗਰਾਨੀ ਰੱਖਣ ਉਹਨਾਂ ਦੀ, ਉਹਨਾਂ ਕੋਲ ਵੇਰਵਾ ਲੈਣ ਅੱਜ ਦਿਹਾੜੀ 'ਚ ਤੁਸੀਂ ਕੀ ਕੀਤਾ ਕੰਮ ਕੀ ਨਹੀਂ। ਸ਼ਹਿਰ ਦੀ ਸਫਾਈ ਜਿਹੜੀ ਹੈ ਹੋਣੀ ਚਾਹੀਦੀ ਹੈ। ਜਿਹੜੇ ਅਫਸਰ ਨੇ ਉੱਪਰ ਬੈਠੇ ਨੇ, ਪੂਰੀ ਉਹਨਾਂ ਕੋਲੋਂ ਡੇਲੀ ਉਹਨਾਂ ਕੋਲੋਂ ਰਿਪੋਰਟ ਲੈਣ, ਅੱਜ ਸਾਰੀ ਦਿਹਾੜੀ ਕੰਮ ਕੀ ਕੀਤਾ, ਔਰ ਆਪ ਵੀ ਨਾਲ ਫੇਰਾ ਪਾਉਣ, ਦੂਜੇ ਚੌਥੇ ਦਿਨ ਦੇਖਣ ਜਗ੍ਹਾ ਜਗ੍ਹਾ ਵੀ ਸਫਾਈ ਹੋਈ ਕਿ ਨਹੀਂ।
ਨਜ਼ਰ ਤੇ ਆਈਓ ਕੁਛ ਆਉਂਦਾ ਪਿਆ। ਦੇਖੋ, ਇੱਕ ਦਿਨ ਚੁੱਕ ਕੇ ਲਿਆਂਦੇ, 4 ਦਿਨ ਆਉਂਦੇ ਨਹੀਂ। ਇਹ ਤੁਹਾਡੇ ਸਾਹਮਣੇ ਤੁਸੀਂ ਇਹ ਫੋਟੋ ਖਿੱਚੀ ਜਾਂਦੀ ਹੈ। ਸਮਾਰਟ ਸਿਟੀ, ਇਹੋ ਸਮਾਰਟ ਸਿਟੀ ਉਹ ਕਹਿ ਰਹੇ ਤੁਸੀਂ, ਇਹਨੂੰ ਇਹ ਸਮਾਰਟ ਸਿਟੀ ਉਹ ਕਹੋਗੇ? ਇਸ ਤੋਂ ਵੱਡੀ ਸਮਾਰਟ ਸਿਟੀ ਕਿਹੜੀ ਹੈਗੀ ਹੈ? ਜਗ੍ਹਾ ਜਗ੍ਹਾ ਇਹੋ ਢੇਰ ਲੱਗੇ ਨਜ਼ਰ ਆਉਂਦੇ ਨੇ। ਸਾਡੇ ਲੋਕਾਂ ਨੂੰ ਕੀ ਚਾਹੀਦਾ? ਸਿਰਫ ਸਾਫ਼ ਸਫਾਈ। ਜੇ ਸਾਡੇ ਵਾਸਤੇ ਉਹੀ ਸਮਾਰਟ ਸਿਟੀ ਹੈ, ਹੋਰ ਸਾਨੂੰ ਕੋਈ ਬੈਨੀਫਿਟ ਤਾਂ ਕੋਈ ਮਿਲਣਾ ਨਹੀਂ ਕਿਸੇ ਚੀਜ਼ ਦਾ। ਉਹ ਤਾਂ ਸਰਕਾਰਾਂ ਨੂੰ ਮਿਲਣਾ, ਉਹਨਾਂ ਨੂੰ ਮਿਲਣਾ, ਉਹ ਜਾਣਦੇ। ਸਾਨੂੰ ਤਾਂ ਇਹੋ ਚਾਹੀਦਾ, ਸਫਾਈ ਚਾਹੀਦੀ ਹੈ। ਇਹ ਸਫਾਈ ਕਿੰਨੀ ਸੋਹਣਾ ਕੂੜਾ ਚੁੱਕਦੇ ਮੁੜ ਕੇ 2-3 ਦਿਨ ਆਉਂਦੇ ਹੀ ਨਹੀਂ। ਟੈਕਸ ਦੇ ਟੈਕਸ ਸਾਨੂੰ ਪਈ ਜਾ ਰਹੇ। ਅੱਜ ਫਲਾਣਾ ਟੈਕਸ ਹੈ, ਢੀਂਗੜਾ ਟੈਕਸ ਹੈ, ਉਹਦਾ ਟੈਕਸ ਹੈ। ਹੋ ਸਕਦਾ ਸਾਨੂੰ ਚੱਲਣ 'ਤੇ ਵੀ ਟੈਕਸ ਲੱਗ ਜਾਏ, ਇਹ ਵੀ ਤਾਂ ਹੋ ਸਕਦਾ। ਬਾਕੀ ਸਰਕਾਰ ਦਾ ਜੋ ਹੈਗੇ ਉਹਨੂੰ ਪਤਾ ਹੀ ਹੈ। ਇਹ ਗਲੀ ਗੁਜਰਾਂ ਸ਼ਹਿਰ ਦਾ ਪੌਸ਼ ਇਲਾਕਾ ਜਿਹਨੂੰ ਕਹਿੰਦੇ, ਇਹ ਭਾਈ ਦਾ ਕੱਡਾ ਜੀ ਹੈ, ਹਿੰਦੂ ਕਾਲਜ ਹੈ, ਜਨਾਨਾ ਹਸਪੀਟਲ ਜੇ। ਬਿਮਾਰੀ ਸਭ ਤੋਂ ਪਹਿਲੇ ਆਏਗੀ। ਅੱਗੋਂ ਹਾਲਾਤ ਇਹੋ ਜਿਹੇ ਹੈਗੇ ਨੇ, ਮੌਸਮ ਹੀ ਇਹੋ ਜਿਹਾ ਚੱਲਦਾ ਪਿਆ ਬਰਸਾਤ ਦਾ, ਤੇ ਬਿਮਾਰੀ ਤੇ ਮੱਛਰ ਤੇ ਇੰਝ ਹੈ, ਸਭ ਪੁੱਛੋ ਕੁਛ ਨਾ। ਪਹਿਲੇ ਸਭ ਕੂੜੇ ਦੀ ਸਭ ਤੋਂ ਪਹਿਲੇ ਲਿਫਟਿੰਗ ਹੋਣੀ ਚਾਹੀਦੀ ਹੈ, ਤਾਂ ਹੀ ਥੋੜ੍ਹਾ ਜਿਹਾ ਬਚਾਅ ਹੈਗਾ। ਉਹ ਨਹੀਂ ਕਰਦੇ। ਉਹ ਕਰਦੇ ਨੇ, ਇੱਕ ਦਿਨ ਕਰਦੇ, 4 ਦਿਨ ਨਹੀਂ ਆਉਂਦੇ। ਤੇ ਉਹ ਜੇ ਕਹੋ, ਉਹ ਕਹਿੰਦੇ ਇਹ ਤਾਂ ਰੋਜ਼ ਆਉਂਦੇ ਹਾਂ। ਹੁਣ ਅਸੀਂ ਬਹਿਸ ਤਾਂ ਸਕਦੇ ਨਹੀਂ।
ਕਹਿਣ ਨੂੰ ਸਮਾਰਟ ਸਿਟੀ, ਪਰ ਹਾਲਾਤ ਬਦ ਨਾਲੋਂ ਬੱਤਰ, ਜਿਸ ਦੀਆਂ ਮੂੰਹੋਂ ਬੋਲਦੀਆਂ ਤਸਵੀਰਾਂ ਤੁਹਾਡੇ ਬਿਲਕੁਲ ਸਾਹਮਣੇ ਦਿਖਾਈਆਂ ਨੇ ਕਿ ਜਗ੍ਹਾ ਜਗ੍ਹਾ ਲੱਗੇ ਕੂੜੇ ਦੇ ਢੇਰ, ਪੋਸ਼ ਇਲਾਕੇ ਨੇ, ਭਰੇ ਸ਼ਹਿਰ ਦੇ ਅੰਦਰ ਨੇ। ਜਗ੍ਹਾ ਜਗ੍ਹਾ ਦੀ ਗੱਲ ਕਰ ਲਈਏ, ਸੜਕਾਂ ਦੀ, ਗਲੀ ਮੁਹੱਲਿਆਂ ਦੀ, ਚੌਂਕਾਂ ਦੀ, ਬਾਜ਼ਾਰਾਂ ਦੀ, ਹਰ ਜਗ੍ਹਾ ਕੂੜੇ ਦੀਆਂ ਢੇਰੀਆਂ ਦਿਖਦੀਆਂ। ਨਰਕ ਭਰਿਆ ਹਾਲ ਹੈ, ਬਿਮਾਰੀਆਂ ਲੱਗਣ ਦਾ ਡਰ ਹੈ, ਉੱਤੋਂ ਬਰਸਾਤੀ ਮੌਸਮ ਹੈ। ਪ੍ਰਸ਼ਾਸਨ ਨੂੰ ਲੋਕਾਂ ਵੱਲੋਂ ਇੱਕੋ ਗੁਹਾਰ ਲਗਾਈ ਗਈ ਹੈ ਕਿ ਹਰ ਤਰ੍ਹਾਂ ਦਾ ਟੈਕਸ ਜੇ ਜਨਤਾ ਵੱਲੋਂ ਪੇ ਕੀਤਾ ਜਾਂਦਾ ਹੈ, ਉਹਦੇ ਬਦਲੇ ਜਿਹੜੀ ਸੁੱਖ ਸੁਵਿਧਾ ਹੈ ਲੋਕਾਂ ਨੂੰ, ਉਹ ਕਿਉਂ ਨਹੀਂ ਪੂਰੀ ਦਿੱਤੀ ਜਾਂਦੀ? ਉਹਦੇ ਸਬੰਧ ਦੇ ਵਿੱਚ ਜੇ ਸਮਾਰਟ ਸਿਟੀ ਦੀ ਗੱਲ ਕਿਤਾਬਾਂ ਤੱਕ ਹੀ ਕੀਤੀ ਜਾਂਦੀ ਹੈ, ਉਹਨੂੰ ਕਿਤੇ ਅਮਲੀ ਜਾਮਾ ਦੇਣ ਦੀ ਲੋੜ ਹੈ। ਜਗ੍ਹਾ ਜਗ੍ਹਾ ਲੱਗੇ ਕੂੜੇ ਦੇ ਢੇਰ, ਸਫਾਈ ਹੋਣ ਦੀ ਲੋੜ ਹੈ। ਲੋਕਾਂ ਨੇ ਕੂੜੇ ਦੀ ਲਿਫਟਿੰਗ ਦੀ ਗੱਲ ਕੀਤੀ ਹੈ, ਕੰਮ ਦਿਖਣਾ ਵੀ ਚਾਹੀਦਾ ਜੇ ਪ੍ਰਸ਼ਾਸਨ ਕਰਦਾ ਹੈ। ਤੇ ਹਾਲਾਤ ਤੁਸੀਂ ਦੇਖ ਹੀ ਰਹੇ ਜੇ। ਤੇ ਸੋ ਸਾਡੀ ਇਹ ਖਬਰ ਤੋਂ ਬਾਅਦ ਪ੍ਰਸ਼ਾਸਨ ਦੇਖੋ ਕਿੰਨਾ ਕੁ ਜਾਗਰੂਕ ਹੁੰਦਾ ਹੈ, ਇਹਦੇ ਵੱਲ ਧਿਆਨ ਦਿੰਦਾ ਹੈ, ਜਿਹੜੇ ਜਗ੍ਹਾ ਜਗ੍ਹਾ ਲੱਗੇ ਕੂੜੇ ਦੇ ਢੇਰ ਹੈ, ਕਿੰਨੀ ਕੁ ਜਲਦੀ ਇੱਥੋਂ ਸਾਫ਼ ਕੀਤੇ ਜਾਂਦੇ ਨੇ। ਇਹ ਇੱਕ ਸੋਚਣ ਵਾਲੀ ਗੱਲ ਹੈ। ਕੈਮਰਾਮੈਨ ਨਰੇਸ਼ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।
ਸਾਵਨ ਮਹੀਨੇ ਦੇ ਸੰਬੰਧ ਵਿੱਚ ਪ੍ਰਾਚੀਨ ਸ਼ਿਵਾਲਾ ਟਪਈ ਰੋਡ ਵਿਖੇ ਵਿਸ਼ਾਲ ਲੰਗਰ ਲਗਾਇਆ ਗਿਆ। ਇਸ ਮੌਕੇ ਕੌਂਸਲਰ ਵਿਕਾਸ ਸੋਨੀ ਵੱਲੋਂ ਪਹੁੰਚ ਕੇ ਲੰਗਰ ਦੀ ਸ਼ੁਰੂਆਤ ਕੀਤੀ ਗਈ ਅਤੇ ਸ਼ਹਿਰ ਵਾਸੀਆਂ ਨੂੰ ਇਸ ਪਾਵਨ ਸਾਵਨ ਮਹੀਨੇ ਦੀ ਵਧਾਈ ਦਿੱਤੀ ਗਈ। ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ।
ਖੜੇ ਹੋਣਾ ਪੈਣਾ, ਨੱਚਣਾ ਪੈਣਾ। ਹਾਂਜੀ, ਇਹਨਾਂ ਦੇ ਮੰਦਿਰ ਵਿੱਚ ਰੌਣਕਾਂ ਲੱਗ ਰਹੀਆਂ ਨੇ। ਅਸੀਂ ਅੱਜ ਆਏ ਹਾਂ ਸਾਡੇ
ਸੋ ਟਪਈ ਰੋਡ ਤੇ ਪ੍ਰਾਚੀਨ ਸ਼ਿਵਾਲਾ ਮੰਦਿਰ, ਬੜਾ ਹੀ ਪ੍ਰਾਚੀਨ ਮੰਦਿਰ। ਉੱਥੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਵਣ ਦੇ ਮਹੀਨੇ 'ਚ ਹਰ ਸੋਮਵਾਰ ਦੇ ਸੋਮਵਾਰ ਸਾਰੀ ਮੈਨੇਜਮੈਂਟ ਕਮੇਟੀ ਵੱਲੋਂ ਜਿੱਥੇ ਲੋਕਾਂ ਨੂੰ ਬੁਲਾ ਕੇ ਆਸ਼ੀਰਵਾਦ ਦਵਾਇਆ ਜਾਂਦਾ, ਲੰਗਰ ਵੀ ਲਾਇਆ ਜਾਂਦਾ। ਸੋ ਅੱਜ ਅਸੀਂ ਸਾਰੇ ਇਕੱਠੇ ਹੋ ਕੇ, ਲਾਡੀ ਜੀ ਸਾਡੇ ਕੌਂਸਲਰ, ਬੌਬੀ ਜੀ, ਚੋਪੜਾ ਜੀ, ਕਮਲ ਭਲਵਾਨ ਜੀ, ਸ਼ੰਕਰ ਜੀ, ਸਾਰਿਆਂ ਨੇ ਅਸੀਂ ਇਕੱਠੇ ਹੋ ਕੇ ਮੱਥਾ ਟੇਕਿਆ ਔਰ ਆਸ਼ੀਰਵਾਦ ਲਿੱਤਾ ਹੈ। ਭੋਲੇ ਸ਼ੰਕਰ ਦੇ ਚਰਨਾਂ 'ਚ ਇਹੀ ਅਰਦਾਸ ਹੈ ਕਿ ਸਾਰਿਆਂ ਦੇ ਮਿਹਰ ਭਰਿਆ ਹੱਥ ਰੱਖਣ।
ਪੰਜਾਬ ਸਰਕਾਰ ਦੇ ਹੁਕਮਾਂ ਅਨੁਸਾਰ ਸਿਹਤ ਵਿਭਾਗ ਨੇ ਜ਼ਿਲ੍ਹਾ ਪ੍ਰਸ਼ਾਸਨ ਦੇ ਸਹਿਯੋਗ ਨਾਲ ਰਾਸ਼ਟਰੀ ਡੀਵਾਰਮਿੰਗ ਦਿਵਸ ਸੰਬੰਧੀ ਜ਼ਿਲ੍ਹਾ ਟਾਸਕ ਫੋਰਸ ਦੀ ਮੀਟਿੰਗ ਦਾ ਆਯੋਜਨ ਕੀਤਾ। ਇਸ ਦੌਰਾਨ ਡਿਪਟੀ ਕਮਿਸ਼ਨਰ ਸ਼੍ਰੀਮਤੀ ਸਾਕਸ਼ੀ ਸਹਾਨੀ ਵੱਲੋਂ ਇੱਕ ਜਾਗਰੂਕਤਾ ਪੋਸਟਰ ਜਾਰੀ ਕੀਤਾ ਗਿਆ। ਇਸ ਮੀਟਿੰਗ ਦੀ ਪ੍ਰਧਾਨਗੀ ਵਧੀਕ ਡਿਪਟੀ ਕਮਿਸ਼ਨਰ ਰੋਹਿਤ ਗੁਪਤਾ ਨੇ ਕੀਤੀ। ਇਸ ਮੀਟਿੰਗ ਵਿੱਚ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ ਅਤੇ ਨੁਮਾਇੰਦਿਆਂ ਨੇ ਹਿੱਸਾ ਲਿਆ। ਪਵਿੱਤਰ ਇਕਾਦਸ਼ੀ ਦੇ ਮੌਕੇ ਤੇ ਸ਼੍ਰੀ ਦੁਰਗਿਆਣਾ ਤੀਰਥ ਦੇ ਸ਼੍ਰੀ ਲਕਸ਼ਮੀ ਨਾਰਾਇਣ ਮੰਦਿਰ ਵਿਖੇ ਮੰਤਰਾਂ ਦੇ ਜਾਪ ਨਾਲ ਲੋਕਾਂ ਵੱਲੋਂ ਲਿਆਂਦੀਆਂ ਗਈਆਂ ਤਿੰਨ ਮੂਰਤੀਆਂ ਦਾ ਦੁੱਧ ਇਸ਼ਨਾਨ ਕਰਵਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ 'ਚ ਲੋਕਾਂ ਨੇ ਸ਼ਿਰਕਤ ਕੀਤੀ ਅਤੇ ਠਾਕੁਰ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ।
ਅੰਮ੍ਰਿਤਸਰ ਤੋਂ ਸ਼੍ਰੀ ਮਾਤਾ ਵੈਸ਼ਨੋ ਦੇਵੀ ਦੇ ਦਰਸ਼ਨਾਂ ਲਈ ਜਾਣ ਵਾਲੇ ਸ਼ਰਧਾਲੂਆਂ ਲਈ ਵੱਡੀ ਖੁਸ਼ਖਬਰੀ ਹੈ। 10 ਅਗਸਤ ਤੋਂ ਅੰਮ੍ਰਿਤਸਰ ਅਤੇ ਕਟਰਾ ਦਰਮਿਆਨ ਵੰਦੇ ਭਾਰਤ ਐਕਸਪ੍ਰੈਸ ਟ੍ਰੇਨ ਸ਼ੁਰੂ ਹੋਣ ਜਾ ਰਹੀ ਹੈ। ਇਹ ਜਾਣਕਾਰੀ ਕੇਂਦਰੀ ਰੇਲ ਰਾਜ ਮੰਤਰੀ ਰਵਨੀਤ ਬਿੱਟੂ ਨੇ ਦਿੱਤੀ ਹੈ। ਇਹ ਟ੍ਰੇਨ ਸ਼ਰਧਾਲੂਆਂ ਨੂੰ ਤੇਜ਼, ਆਧੁਨਿਕ ਅਤੇ ਆਰਾਮਦਾਇਕ ਯਾਤਰਾ ਦੀ ਸਹੂਲਤ ਦੇਵੇਗੀ। ਟ੍ਰੇਨ ਹਰ ਹਫ਼ਤੇ 6 ਦਿਨ ਚੱਲੇਗੀ ਅਤੇ ਇਸ ਦੇ ਰੁਕਣ ਵਾਲੇ ਸਟੇਸ਼ਨਾਂ ਵਿੱਚ ਪਠਾਨਕੋਟ, ਜੰਮੂ ਤਵੀ ਅਤੇ ਉਧਮਪੁਰ ਸ਼ਾਮਿਲ ਹੋਣਗੇ। ਭਾਰਤ ਹਿੰਦੂ ਸੰਘਰਸ਼ ਕਮੇਟੀ ਵੱਲੋਂ ਅੰਮ੍ਰਿਤਸਰ ਜ਼ਿਲ੍ਹੇ ਦੀ ਮਹਿਲਾ ਵਿੰਗ ਦੀ ਜਨਰਲ ਸਕੱਤਰ ਪਾਇਲ ਅਤੇ ਰਾਸ਼ਟਰੀ ਯੁਵਾ ਚੇਅਰਮੈਨ ਦੀਪਕ ਅਰੋੜਾ ਦੀ ਅਗਵਾਈ ਹੇਠ ਇੱਕ ਵਫਦ ਨੇ ਥਾਣਾ ਛੇਹਰਟਾ ਦੇ ਐਸਐਚਓ ਵਿਨੋਦ ਸ਼ਰਮਾ ਨਾਲ ਮੁਲਾਕਾਤ ਕੀਤੀ। ਇਸ ਮੌਕੇ ਸ਼ਹਿਰ ਵਿੱਚ ਵੱਧ ਰਹੇ ਨਸ਼ਿਆਂ ਦੀ ਦੁਰਵਰਤੋਂ ਅਤੇ ਅਪਰਾਧਾਂ ਨੂੰ ਰੋਕਣ ਲਈ ਵਿਚਾਰ ਵਟਾਂਦਰਾ ਕੀਤਾ ਗਿਆ। ਕਮੇਟੀ ਦਾ ਹਰ ਮੈਂਬਰ ਸ਼ਹਿਰ ਵਿੱਚ ਸਮਾਜ ਵਿਰੋਧੀ ਅਨਸਰਾਂ ਨੂੰ ਨੱਥ ਪਾਉਣ ਅਤੇ ਨਸ਼ਿਆਂ ਦੀ ਦੁਰਵਰਤੋਂ ਅਤੇ ਅਪਰਾਧਾਂ ਨੂੰ ਰੋਕਣ ਲਈ ਪੁਲਿਸ ਪ੍ਰਸ਼ਾਸਨ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਾ ਹੈ। ਇਸ ਮੌਕੇ ਬ੍ਰਾਹਮਣ ਸਭਾ ਪੰਜਾਬ ਦੇ ਪ੍ਰਧਾਨ ਅਸ਼ਵਨੀ ਸ਼ਰਮਾ ਅਤੇ ਰਮਨ ਵਿਸ਼ਿਸ਼ਟ ਵੀ ਵਿਸ਼ੇਸ਼ ਤੌਰ ਤੇ ਮੌਜੂਦ ਸਨ।
ਤੇ ਵੈਸੇ ਵੀ ਇਹ ਅੱਜ ਤੇ ਆਏ, ਪਹਿਲਾਂ ਵੀ ਆਉਂਦੇ ਰਹਿੰਦੇ ਆ ਤੇ ਕੰਮ 'ਚ ਸਹਿਯੋਗ ਵੀ ਕਰਦੇ ਆ, ਪਬਲਿਕ ਪੂਰਾ ਸਹਿਯੋਗ ਦਿੰਦੀ ਸਾਨੂੰ, ਇਹ ਵੀ ਬਹੁਤ ਜ਼ਿਆਦਾ ਸਹਿਯੋਗ ਦਿੰਦੇ ਸਾਨੂੰ ਸਾਰੇ, ਤੇ ਅੱਗੇ ਵੀ ਇਹਨਾਂ ਦੀ ਮਦਦ ਕਰਦੇ ਰਹਾਂਗੇ ਆਪਾਂ ਸਾਰਿਆਂ ਦੀ।
ਸਾਵਨ ਮਹੀਨੇ ਦੇ ਆਖਰੀ ਸੋਮਵਾਰ ਨੂੰ ਸ਼ਹਿਰ ਦੇ ਸ਼ਿਵ ਮੰਦਿਰਾਂ ਵਿੱਚ ਭੋਲੇਨਾਥ ਦੇ ਪਿੰਡੀ ਰੂਪ ਨੂੰ ਅਲੌਕਿਕ ਢੰਗ ਨਾਲ ਸਜਾਇਆ ਗਿਆ। ਸ਼ਹਿਰ ਦੇ ਕੁਝ ਸ਼ਿਵਲਿੰਗਾਂ ਨੂੰ ਬਾਬਾ ਬਰਫਾਨੀ ਅਮਰਨਾਥ ਦੇ ਰੂਪ ਵਿੱਚ ਸਜਾਇਆ ਗਿਆ, ਜਦਕਿ ਕੁਝ ਨੂੰ ਮਹਾਕਾਲ ਦਾ ਰੂਪ ਦਿੱਤਾ ਗਿਆ। ਕਈ ਥਾਵਾਂ ਤੇ ਸ਼ਿਵ ਮੰਦਿਰਾਂ ਨੂੰ ਸ਼੍ਰੀ ਕ੍ਰਿਸ਼ਨ ਵਾਂਗ ਸਜਾਇਆ ਗਿਆ, ਜਦੋਂ ਕਿ ਕੁਝ ਨੂੰ ਮਾਤਾ ਚਿੰਤਪੁਰਨੀ ਵਾਂਗ ਸਜਾਇਆ ਗਿਆ। ਸ਼ਰਧਾਲੂਆਂ ਨੇ ਦੇਰ ਰਾਤ ਤੱਕ ਮੰਦਿਰਾਂ ਵਿੱਚ ਦਰਸ਼ਨ ਕੀਤੇ ਅਤੇ ਰਸਮਾਂ ਨਾਲ ਪੂਜਾ ਕੀਤੀ। ਸ਼ਹਿਰ ਦੇ ਸ਼ਿਵਾਲਾ ਬਾਗ ਭਾਈਆਂ, ਸ਼ਿਵਾਲਾ ਸ਼੍ਰੀ ਵੀਰਭਾਨ ਸ਼ਿਵ ਮੰਦਿਰ ਕਾਂਗੜਾ ਕਲੋਨੀ, ਸ਼੍ਰੀ ਦੁਰਗਿਆਣਾ ਮੰਦਿਰ ਦੇ ਸ਼੍ਰੀ ਬੜਾ ਹਨੂਮਾਨ ਮੰਦਿਰ, ਸ਼ਿਵਾਲਾ ਗੰਗਾ ਰਾਮ ਸਮੇਤ ਸੈਂਕੜੇ ਸ਼ਿਵ ਮੰਦਿਰਾਂ ਵਿੱਚ ਸਜਾਵਟ, ਪੂਜਾ ਅਤੇ ਭਜਨ ਕੀਰਤਨ ਦਾ ਆਯੋਜਨ ਕੀਤਾ ਗਿਆ। ਸ਼੍ਰੀ ਦਵਾਰਕੇਸ਼ਵਰ ਜਯੰਤੀ ਦੇ ਸੰਬੰਧ ਵਿੱਚ ਸ਼੍ਰੀ ਦਵਾਰਕਾਧੀਸ਼ ਰਾਜਾਧਿਰਾਜ ਮੰਦਿਰ ਮਥੁਰਾ ਵਿਖੇ ਸੋਮਵਾਰ ਸ਼ਾਮ ਨੂੰ ਕਾਲੀ ਘਟਾ ਵਿੱਚ ਠਾਕੁਰ ਜੀ ਦੇ ਦਰਸ਼ਨ ਕਰਵਾਏ ਗਏ। ਵੱਡੀ ਗਿਣਤੀ ਵਿੱਚ ਸੰਗਤਾਂ ਨੇ ਠਾਕੁਰ ਜੀ ਦੇ ਦਰਸ਼ਨ ਕੀਤੇ ਅਤੇ ਆਸ਼ੀਰਵਾਦ ਪ੍ਰਾਪਤ ਕੀਤਾ। ਮੰਦਿਰ ਲਾਲ ਭਵਨ ਮਾਡਲ ਟਾਊਨ ਵਿਖੇ ਪ੍ਰਧਾਨ ਵਿਕਰਮ ਸ਼ਰਮਾ ਦੀ ਅਗਵਾਈ ਹੇਠ ਸਾਵਨ ਦੇ ਆਖਰੀ ਸੋਮਵਾਰ ਸਤਕੀਰਤਨ ਕੀਤਾ ਗਿਆ ਅਤੇ ਭਗਵਾਨ ਭੋਲੇਨਾਥ ਦਾ ਅਦਭੁਤ ਸ਼ਿੰਗਾਰ ਕੀਤਾ ਗਿਆ। ਵੱਡੀ ਗਿਣਤੀ ਵਿੱਚ ਸੰਗਤਾਂ ਨੇ ਆਸ਼ੀਰਵਾਦ ਪ੍ਰਾਪਤ ਕੀਤਾ। ਸ਼੍ਰੀ ਦਵਾਰਕੇਸ਼ਵਰ ਜਯੰਤੀ ਦੇ ਸੰਬੰਧ ਵਿੱਚ ਸ਼੍ਰੀ ਦਵਾਰਕਾਧੀਸ਼ ਰਾਜਾਧਿਰਾਜ ਮੰਦਿਰ ਮਥੁਰਾ ਵਿਖੇ ਮੰਗਲਵਾਰ ਸ਼ਾਮ ਨੂੰ ਪਵਿੱਤਰ ਸੋਨੇ ਚਾਂਦੀ ਦੇ ਝੂਲੇ ਵਿੱਚ ਠਾਕੁਰ ਜੀ ਦੇ ਦਰਸ਼ਨ ਕਰਵਾਏ ਗਏ। ਵੱਡੀ ਗਿਣਤੀ ਵਿੱਚ ਸੰਗਤਾਂ ਨੇ ਦਰਸ਼ਨ ਕੀਤੇ ਅਤੇ ਆਸ਼ੀਰਵਾਦ ਪ੍ਰਾਪਤ ਕੀਤਾ।
ਥਾਣਾ ਰੇਲਵੇ ਪੁਲਿਸ ਨੂੰ ਇੱਕ ਨਾਮਾਲੂਮ ਵਿਅਕਤੀ ਦੀ ਲਾਸ਼ ਮਿਲੀ ਹੈ, ਜਿਸ ਦਾ ਕੱਦ 5 ਫੁੱਟ, ਉਮਰ 40 ਤੋਂ 45 ਸਾਲ ਹੈ। ਜੇਕਰ ਕਿਸੇ ਨੂੰ ਇਸ ਬਾਰੇ ਕੋਈ ਜਾਣਕਾਰੀ ਹੋਵੇ ਤਾਂ ਥਾਣਾ ਰੇਲਵੇ ਪੁਲਿਸ ਨਾਲ ਸੰਪਰਕ ਕਰੋ। ਅਤੇ ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫਿਰ ਤੋਂ। ਨਗਰ ਨਿਗਮ ਕੰਪਨੀ ਬਾਗ ਦੇ ਨਾਜਾਇਜ਼ ਕਬਜ਼ਿਆਂ ਤੇ ਜਲਦ ਕਰੇਗਾ ਕਾਰਵਾਈ, ਆਖਿਆ ਸਟੇਟ ਅਫਸਰ ਧਰਮਿੰਦਰਜੀਤ ਸਿੰਘ ਨੇ। ਭਾਰਤੀ ਸੈਨਾ ਨੇ ਪਾਕਿਸਤਾਨ ਦੇ ਨਾਪਾਕ ਮਨਸੂਬਿਆਂ ਨੂੰ ਕੀਤਾ ਨਾਕਾਮ, ਆਖਿਆ ਭਾਜਪਾ ਨੇਤਾ ਤਰੁਣ ਚੁੱਘ ਨੇ। ਨਗਰ ਨਿਗਮ ਵੱਲੋਂ ਸ਼ਹਿਰ ਵਿੱਚ ਸਫਾਈ ਅਭਿਆਨ 8ਵੇਂ ਦਿਨ ਵੀ ਰਿਹਾ ਜਾਰੀ। ਇਹ ਸਨ ਅੱਜ ਦੀਆਂ ਖਬਰਾਂ। ਅਸੀਂ ਅਗਲੇ ਬੁਲੇਟਿਨ ਵਿੱਚ ਫਿਰ ਮਿਲਾਂਗੇ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।